ਸਾਡੀ PUSU ਦੀ ਇੱਕ ਇਹ ਖਾਸੀਅਤ ਆ ਕਿ ਜਦੋਂ ਸਾਡਾ PUSU ਦਾ ਕੋਈ ਬੰਦਾ ਸੁੱਖ ਹੋਵੇ ਜਾਂ ਦੁੱਖ ਹੋਵੇ, ਉਹਦੇ ਨਾਲ ਖੜ੍ਹਦੇ ਆ ਤੇ ਸਾਡੇ ਲਈ ਪਾਰਟੀ ਮੈਟਰ ਨਹੀਂ ਕਰਦੀ। ਕੰਗ ਸਾਹਿਬ ਦੀ ਸ਼ਖਸੀਅਤ ਹੈ ਕਿ ਉਹ ਦੋ ਵਾਰੀ ਲਗਾਤਾਰ ਜਿੱਤੇ ਪ੍ਰਧਾਨ ਨੇ। ਯੂਨੀਵਰਸਿਟੀ ਦੇ ਵਿੱਚ ਜੇ ਲੀਡਰ ਦੇ ਤੌਰ ਤੇ ਦੇਖੀਏ ਤਾਂ ਸਭ ਤੋਂ ਵੱਡੇ ਜਿਹੜੇ ਲੀਡਰ ਆ ਨਿਕਲ ਕੇ ਆਏ ਆ, ਉਹ ਮਲਵਿੰਦਰ ਸਿੰਘ ਕੰਗ ਹੀ।
ਤਾਂ ਪਰ ਸਾਡੀ ਜਿਹੜੀ PUSU ਹੈ, ਇਹ ਤੇ ਇੱਕ ਲਾਂਭਾ ਸੀਗਾ ਕਿ ਤੁਹਾਡੇ ਕੋਈ ਬੰਦਾ ਕਾਮਯਾਬ ਕਿਉਂ ਨਹੀਂ ਹੋ ਰਿਹਾ, ਹਨਾ? ਤੇ ਸਾਡਾ ਸਭ ਤੋਂ ਵੱਡਾ ਜਿਹੜਾ ਆਗੂ ਆ, ਉਹ ਬਾਈ ਕੰਗ ਹੀ ਹੈ। ਤਾਂ ਤੁਸੀਂ ਸਾਨੂੰ ਥੋੜ੍ਹਾ ਜਿਹਾ ਸਬਰ ਕਰਨਾ ਪਿਆ, ਤਕਰੀਬਨ ਵੀਹ ਸਾਲ ਲੱਗ ਗਏ, ਪੱਚੀ ਲੱਗ ਗਏ, ਪਰ ਫਲ ਤੁਹਾਡੇ ਸਾਹਮਣੇ ਅੱਜ। ਤਾਂ ਫਲ ਬਹੁਤ ਵੱਡਾ ਮਿਲਿਆ।
ਔਰ ਇਸ ਸ਼ਖਸੀਅਤ ਕਰਕੇ ਹੀ ਇਹਨਾਂ ਨੂੰ ਪਾਰਟੀ ਦੇ ਅਕ੍ਰੋਸ PUSU, ਸੋਪੂ, ਹੋਰ ਵੀ ਜਿੰਨੇ ਵੀ ਸਟੂਡੈਂਟਸ ਸੀ ਪਾਰਟੀ ਆਰਗੇਨਾਈਜੇਸ਼ਨ, ਹਰ ਸਟੂਡੈਂਟ ਉਹਨਾਂ ਨੂੰ ਪਿਆਰ ਕਰਦਾ ਹੈਗਾ। ਔਰ ਸਟੇਟਸ ਦੀ ਵੀ ਮੈਂ ਗੱਲ ਕਰਾਂਗਾ, Punjab ਹੋਵੇ, ਹਰਿਆਣਾ ਹੋਵੇ, ਹਿਮਾਚਲ, ਰਾਜਸਥਾਨ, ਮਤਲਬ ਕੋਈ ਵੀ ਐਸੀ ਸਟੇਟ ਨਹੀਂ ਜਿੱਥੇ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਹੈ।
ਬਸ PUSU ਕਰਕੇ ਇੱਥੇ ਆਏ ਹਾਂ ਜੀ। ਇਲੈਕਸ਼ਨ ਦਾ ਦੌਰ ਸੀ ਔਰ ਸਾਰੇ ਪੁਰਾਣੇ ਦੋਸਤਾਂ ਮਿੱਤਰਾਂ ਨਾਲ, ਭਰਾਵਾਂ ਨਾਲ ਮਿਲ ਕੇ ਜਿੰਨਾ ਵੱਧ ਤੋਂ ਵੱਧ ਕੰਗ ਸਾਹਿਬ ਲਈ ਕੰਮ ਕਰ ਸਕਦੇ ਸੀ, ਓਨਾ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ।
ਇਹ ਇਲੈਕਸ਼ਨ ਕਿਵੇਂ ਰਿਹਾ? ਜਿਸ ਤਰ੍ਹਾਂ ਤੁਸੀਂ ਕਿਹਾ ਪੁਰਾਣੇ ਇਲੈਕਸ਼ਨਾਂ ਦੇ ਤਜਰਬੇ ਵੀਹ ਵੀਹ ਸਾਲ ਪਹਿਲਾਂ ਜਿਹੜੇ ਹੋਏ ਉਹ ਬਹੁਤ ਔਖੇ ਨਿਕਲਦੇ ਰਹੇ, ਇਲੈਕਸ਼ਨ ਇਹ ਵੀ ਫਸ ਕੇ ਨਿਕਲਿਆ, ਬਹੁਤ ਮੁਕਾਬਲਾ ਸੀਗਾ।
ਇੱਕ ਗੱਲ ਤਾਂ ਇਹ ਆ ਵੀ ਇਹ ਇਲੈਕਸ਼ਨ ਸੀ ਜਿਹੜਾ ਉਹਨਾਂ ਤੋਂ ਬਹੁਤ ਵੱਖਰਾ ਸੀ, ਕਿਉਂਕਿ ਉਹ ਛੋਟੀ ਹੁੰਦੀ ਸੀ, ਇਹ ਬਹੁਤ ਵੱਡੀ ਚੋਣ ਸੀ, ਹੈ ਨਾ। ਪਰ ਦੂਜੀ ਗੱਲ ਇਹ ਆ ਵੀ ਥੋੜ੍ਹਾ ਬਹੁਤ ਜੋ ਸਿੱਖਿਆ ਸੀ ਯੂਨੀਵਰਸਿਟੀ ਤੋਂ, ਉਹ ਕੰਮ ਆਇਆ ਸਾਰਿਆਂ ਦੇ। ਬਾਕੀ ਸਾਰੇ ਵੀਰ ਭਰਾ ਜੋ ਖੜ੍ਹੇ ਆ ਨਾ, ਇਹਨਾਂ ਦੇ ਸਾਥ ਨਾਲ ਹੀ ਹੋਇਆ।
ਸਾਰਿਆਂ ਨੇ ਕਿਹਾ ਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਹੈ ਉਹ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਚੱਲਦੀਆਂ ਨੇ। ਅਸੀਂ ਸਾਰਿਆਂ ਨੇ ਉਹਨਾਂ ਨੂੰ ਇਹ ਕਿਹਾ, ਪਰ ਕੰਗ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਅੱਜ ਤਾਂ ਤੁਸੀਂ ਮੇਰੇ ਅੱਗੇ ਗੱਲ ਕਰਤੀ, ਅੱਜ ਤੋਂ ਬਾਅਦ ਇਹ ਗੱਲ ਨਹੀਂ ਕਰਨੀ, ਤੁਸੀਂ ਜਿਹੜੇ ਸਾਰੇ ਹੋ ਤੁਸੀਂ ਮੇਰਾ ਪਰਿਵਾਰ ਹੋ। ਇਹ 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 ਉਹਨਾਂ ਦੀ ਹਸਤੀ ਹੈ, ਉਹਨਾਂ ਦੀ ਮਤਲਬ ਉਹਨਾਂ ਦੀ ਸੋਚ ਹੈ।
ਆਪਣੇ ਲੋਕ ਹਮੇਸ਼ਾ ਇਹ ਗੱਲ ਕਰਦੇ ਆ, ਫਲਾਨੀ ਪਾਰਟੀ ਮਾੜੀ ਹੈ, ਫਲਾਨਾ ਇਹ ਮਾੜਾ। ਪਾਰਟੀ ਕਦੇ ਮਾੜੀ ਨਹੀਂ ਹੁੰਦੀ, ਪਾਰਟੀ ਬੰਦਿਆਂ ਨਾਲ ਹੁੰਦੀ ਹੈ, ਬੰਦੇ ਚੰਗੇ ਮਾੜੇ ਹੁੰਦੇ ਨੇ। ਕੋਈ ਵੀ ਪਾਰਟੀ ਆ, ਜਦੋਂ ਚੰਗੇ ਬੰਦੇ ਅੱਗੇ ਆਉਣਗੇ ਨਾ, ਮੈਂ ਹਮੇਸ਼ਾ ਇਹੀ ਗੱਲ ਕਹਿਣਾ ਹੁੰਦਾ, ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ, ਪਾਰਟੀਆਂ ਆਪਣੇ ਆਪ ਠੀਕ ਹੋ ਜਾਣਗੀਆਂ।
ਸਾਨੂੰ ਬੜਾ ਇਸ ਚੀਜ਼ ਤੇ ਮਾਣ ਹੈ ਕਿ ਸਟੂਡੈਂਟ ਯੂਨੀਅਨ ਲੀਡਰ ਸਾਡਾ ਕੱਲ੍ਹ ਨੂੰ ਪ- ਭਾਰਤ ਦੀ ਸੰਸਦ ਦੇ ਵਿੱਚ Punjab ਦੇ ਸਾਰੇ ਹੱਕਾਂ ਦੀ ਗੱਲ ਠੋਕ ਵਜਾ ਕੇ ਕਰੇਗਾ।
ਸਾਡੀ ਜਿਹੜੀ ਟੀਮ ਆ, ਅਸੀਂ ਪਰਦੇ ਦੇ ਪਿੱਛੇ ਲੱਗ ਕੇ ਕੰਮ ਕਰ ਰਹੇ ਹਾਂ। ਬਾਕੀ ਕੰਗ ਸਾਹਿਬ ਦੇ ਬਾਰੇ ਜੇ ਆਪਾਂ ਗੱਲ ਕਰ ਰਹੇ ਹਾਂ ਵੀ ਉਹਨਾਂ ਲਈ ਰਾਜਨੀਤੀ ਧੰਦਾ ਨਹੀਂ ਹੈ। ਜੇ ਪੈਸਾ ਕਮਾਉਣਾ ਹੁੰਦਾ ਤਾਂ ਉਹ ਭਾਜਪਾ ਦੇ ਵਿੱਚ ਹੀ ਬਿੱਲਾਂ ਨੂੰ ਡਿਫੈਂਡ ਕਰ ਦਿੰਦੇ।
ਹੂੰ ਤੇ ਉਹ ਇੱਕ ਇਹੋ ਜਿਹੇ ਇਹੋ ਜਿਹੇ ਬੁਲਾਰੇ ਸੀ, ਉਹ ਕਰ ਸਕਦੇ ਸੀ, ਕਿਸੇ ਤੋਂ ਨਹੀਂ ਹੋਏ।
ਬੜੇ ਵੱਡੇ ਆਫਰ ਆਏ ਸੀ, ਪਾਰਟੀ ਨਾ ਛੱਡੋ, ਠੀਕ ਹੈ। ਹਾਂ ਤੇ ਹਾਂ ਉਹ ਕਰ ਸਕਦੇ।
ਹਾਲਾਂਕਿ ਉਹ ਬਿੱਲ ਖਤਰਨਾਕ ਸੀਗੇ, ਪਰ ਤੁਹਾਨੂੰ ਪਤਾ ਰਾਜਨੀਤੀ ਆ, ਹਰ ਚੀਜ਼ ਦੇ ਦੋ ਪੱਖ ਹੁੰਦੇ ਆ। ਜੇ ਉਹ ਚਾਹੁੰਦੇ ਤਾਂ ਉਹ ਕਰ ਸਕਦੇ ਸੀ।
ਮੇਰਾ ਵਾਸਤਾ ਪੂਸੂ ਨਾਲ ਤੇ ਮਾਲਵਿੰਦਰ ਸਿੰਘ ਕੰਗ ਨਾਲ ਸੰਨ ਦੋ ਹਜ਼ਾਰ ਇੱਕ ਦਾ ਹੈ। ਉਸ ਸਾਲ ਅਸੀਂ ਇੱਕ ਰਿਕਾਰਡ ਮਾਰਜਨ ਤੋਂ ਇਲੈਕਸ਼ਨ ਹਾਰੇ ਸੀ ਯੂਨੀਵਰਸਿਟੀ ਦਾ, ਅੱਠ ਸੌ ਅੱਠ ਵੋਟ ਤੋਂ, ਪਰ ਕੰਗ ਸਾਹਿਬ ਦੀ ਮਿਹਨਤ ਤੇ ਸਾਰੇ ਦੋਸਤਾਂ ਦੀ ਲਗਨ ਨਾਲ ਅਸੀਂ ਅਗਲੇ ਹੀ ਸਾਲ ਉਹ ਰਿਕਾਰਡ ਤੋੜਿਆ। ਅਸੀਂ ਅੱਠ ਸੌ ਚੌਂਹਠ ਵੋਟ ਤੋਂ ਪ੍ਰਧਾਨਗੀ ਦਾ ਇਲੈਕਸ਼ਨ ਜਿੱਤਿਆ ਦੋ ਹਜ਼ਾਰ ਦੋ 'ਚ।
ਤੁਸੀਂ Punjab ਯੂਨੀਵਰਸਿਟੀ ਤੋਂ ਜੁੜੇ ਹੋਏ ਹੋ?
ਨਹੀਂ, ਅਸੀਂ ਗੌਰਮੈਂਟ ਕਾਲਜ ਲੁਧਿਆਣੇ ਤੋਂ ਜੁੜੇ ਹੋਏ ਹਾਂ ਜੀ ਅਸੀਂ।
ਔਰ PUSU ਦੇ ਨਾਲ ਤੁਹਾਡਾ ਉੱਨੀ ਸੌ ਨੜਿਨਵੇਂ ਦਾ?
ਹਾਂ, ਉੱਨੀ ਸੌ ਨੜਿਨਵੇਂ ਦਾ ਅਸੀਂ PUSU ਦੇ ਨਾਲ ਜੁੜੇ ਹੋਏ ਹਾਂ ਜੀ। ਸਾਡਾ ਸਾਰਾ ਪਰਿਵਾਰ ਹੈ ਜੀ, ਸਾਰੇ ਇਕੱਠੇ ਹਾਂ ਜੀ।
ਔਰ ਬਾਹਰੋਂ ਤੁਸੀਂ ਸਿਰਫ ਮਾਲਵਿੰਦਰ ਸਿੰਘ ਕੰਗ ਦੀ ਹਮਾਇਤ ਦੇ ਲਈ ਆਏ ਹੋ?
ਬਿਲਕੁਲ ਬਿਲਕੁਲ ਜੀ, ਉਹਨਾਂ ਦੇ ਮੇਰਾ ਮੇਰਾ ਬ੍ਰਦਰ ਹੀ ਹੈ ਜੀ ਇੱਕ ਤਰ੍ਹਾਂ ਦਾ ਜੀ। ਅਸੀਂ ਇਕੱਠੇ ਹਾਂ ਤੇ ਸਾਡੇ ਭਰਾਵਾਂ ਦਾ ਸਾਰਾ ਪਰਿਵਾਰ ਹੈ ਜੀ ਸਾਡਾ ਸਾਰਾ।
ਯੂਨੀਵਰਸਿਟੀ 'ਚ ਕੰਮ ਕਰਨ ਵਾਲਾ ਮਾਲੀ ਸੀ, ਚਾਹੇ ਪ੍ਰੋਫੈਸਰ ਸੀ, ਚਾਹੇ ਸਟੂਡੈਂਟ ਸੀ, ਚਾਹੇ ਸਿਕਿਉਰਿਟੀ ਗਾਰਡ ਸੀ, ਲੋਕੀ ਸਾਨੂੰ ਲੱਭ ਲੱਭ ਕੇ ਮਿਲਣ ਆਏ ਕਿ ਕੰਗ ਸਾਹਿਬ ਇਲੈਕਸ਼ਨ 'ਚ ਖੜ੍ਹੇ ਆ, ਕੰਗ ਸਾਹਿਬ ਨੇ ਫਲਾਣੇ ਸਾਲ 'ਚ ਸਾਡਾ ਫਲਾਣਾ ਕੰਮ ਕਰਾ ਕੇ ਦਿੱਤਾ ਸੀ। ਲੋਕਾਂ ਨੂੰ ਯਾਦ ਸੀ ਉਹਨਾਂ ਦੇ ਕੀਤੇ ਹੋਏ ਕੰਮ। ਉਹ ਲੋਕਾਂ ਨੇ ਸਾਡੀ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ ਬਹੁਤ ਮਦਦ ਕੀਤੀ।
ਅਕਸਰ ਇਹ ਕਿਹਾ ਜਾਂਦਾ ਹੈ ਕਿ ਇੱਕ ਕਾਮਯਾਬ ਬੰਦੇ ਪਿੱਛੇ ਕਈ ਤਰ੍ਹਾਂ ਦੀ ਮਿਹਨਤ ਹੈ ਜਿਹੜੀ ਉਹ ਲੱਗੀ ਹੁੰਦੀ ਹੈ। ਬਹੁਤ ਸਾਰੇ ਲੋਕ ਇਹ ਕਹਿੰਦੇ ਨੇ ਕਿ ਇੱਕ ਕਾਮਯਾਬ ਆਦਮੀ ਪਿੱਛੇ ਜਿਸ ਤਰ੍ਹਾਂ ਔਰਤ ਦਾ ਹੱਥ ਹੁੰਦਾ, ਪਰ ਬਹੁਤ ਸਾਰੀ ਪਰਸਨੈਲਿਟੀਜ਼ ਅਜਿਹੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਦੀ ਕਾਮਯਾਬੀ ਪਿੱਛੇ ਉਹਨਾਂ ਦੇ ਦੋਸਤਾਂ ਤੇ ਮਿੱਤਰਾਂ ਤੇ ਪੁਰਾਣੇ ਸਾਥੀਆਂ ਦਾ ਜਿਹੜਾ ਹੱਥ ਹੈ ਉਹ ਹੁੰਦਾ। ਤਾਂ ਅਜਿਹੀ ਇਹ ਕਹਾਣੀ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ। ਇਹ ਕਹਾਣੀ ਅਨੰਦਪੁਰ ਸਾਹਿਬ ਤੋਂ ਨਵੇਂ ਚੁਣੇ ਗਏ ਲੋਕ ਸਭਾ ਮੈਂਬਰ ਮਾਲਵਿੰਦਰ ਮਾਲਵਿੰਦਰ ਸਿੰਘ ਕੰਗ ਹਰਾਂ ਦੇ ਨਾਲ ਸੰਬੰਧਿਤ ਹੈ। Punjab ਯੂਨੀਵਰਸਿਟੀ ਦੀ ਰਾਜਨੀਤੀ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਸੀ ਵਿਦਿਆਰਥੀ ਰਾਜਨੀਤੀ ਤੋਂ ਔਰ ਦੋ ਵਾਰ ਪ੍ਰਧਾਨ ਬਣਦੇ ਨੇ Punjab ਯੂਨੀਵਰਸਿਟੀ ਦੇ। ਤੇ ਉਹਨਾਂ ਦੇ ਦੋਸਤ ਨੇ ਇਸ ਫਰੇਮ ਦੇ ਵਿੱਚ, ਸਾਰਿਆਂ ਦੇ ਨਾਮ ਸਾਰਿਆਂ ਦੀ ਜਾਣਾਂਗੇ ਅਸੀਂ ਔਰ ਅਲੱਗ-ਅਲੱਗ ਇਹਨਾਂ ਦੇ ਬੈਕਗ੍ਰਾਉਂਡ ਨੇ। ਵੀਹ ਸਾਲ ਪੁਰਾਣੀ ਯਾਰੀ ਹੋ ਚੁੱਕੀ ਹੈ ਔਰ ਆਪਣੇ ਯਾਰ ਦਾ ਸਾਥ ਦਿੱਤਾ ਇਸ ਇਲੈਕਸ਼ਨ ਦੇ ਵਿੱਚ, ਕੰਪੇਨ ਦੇ ਵਿੱਚ, ਬਿਨਾਂ ਕਿਸੇ ਜਿਹੜਾ ਆਪਣੇ ਕੰਮ ਵੀ ਛੱਡ ਕੇ ਜਿਹੜਾ ਇਸ ਇਲੈਕਸ਼ਨ ਦੇ ਵਿੱਚ ਲੱਗੇ ਰਹੇ। ਬਾਈ ਜੀ, ਤੁਸੀਂ ਪਹਿਲਾਂ ਸਾਰਿਆਂ ਨਾਲ ਆਪਣਾ ਇੰਟਰੋਡਿਊਸ ਕਰਾਓਗੇ?
ਮੇਰਾ ਨਾਮ ਹੈ ਜੀ ਜਗਤਜੀਤ ਸਿੰਘ ਅਸੀਂ ਕੰਗ ਸਾਹਿਬ ਨਾਲ ਲਗਭਗ ਤੁਸੀਂ ਵੀਹ ਸਾਲ ਕਿਹਾ, ਪਰ ਅਸੀਂ ਵੀਹ ਤੋਂ ਪੱਚੀ ਪੱਚੀ ਸਤਾਈ ਸਾਲ ਤੋਂ ਤਾਂ ਮੈਂ ਜੁੜਿਆ ਹੋਇਆ, ਪਰ ਇਹਨਾਂ ਦੇ ਕਲਾਸਮੇਟਸ ਨੇ, ਮੈਂ ਤੁਹਾਨੂੰ ਸਾਰਿਆਂ ਨੂੰ ਇੰਟਰੋਡਿਊਸ ਕਰਾਉਣਾ ਇਹਨਾਂ ਨਾਲ।
ਜੀ। ਜੀ
ਜਿਸ ਤਰ੍ਹਾਂ ਆਪਣਾ ਇਹ ਨੇ ਮੋਨੂ ਜੀ, ਮੋਨੂ ਗੋਇਲ ਜੀ, ਇਹ ਖਰੜ ਤੋਂ ਨੇ। ਇਹ ਆਪਣਾ ਯੁਗਮਾਰਗ ਜਿਹੜਾ ਆਪਣਾ ਨਿਊਜ਼ਪੇਪਰ ਆ, ਉਹਦੇ ਓਨਰ ਐਂਡ ਐਡੀਟਰ।
ਨਿਊਜ਼ਪੇਪਰ ਆ, ਉਹਦੇ ਓਨਰ ਵੀ ਹਾਂ ਮੈਂ ਤੇ ਐਡਵੋਕੇਟ ਹਾਂ ਬਾय ਪ੍ਰੋਫੈਸ਼ਨ। ਅਸੀਂ ਕੰਗ ਸਾਹਿਬ ਨਾਲ ਤਕਰੀਬਨ ਪੱਚੀ ਸਾਲ ਤੋਂ ਜੁੜੇ ਹੋਏ ਹਾਂ।
ਜੀ।
ਇਹ ਅਭਿਸ਼ੇਕ ਪੁਰੀ ਜੀ ਨੇ, ਇਹ ਸਾਡੇ PUSU ਦੇ ਜਨਰਲ ਸਕੱਤਰ ਵੀ ਰਹੇ ਨੇ ਐਂਡ ਇਹ PUSU ਦੇ ਪ੍ਰੈਜ਼ੀਡੈਂਟ ਵੀ ਰਹੇ ਨੇ, ਕੌਂਸਲ ਦੇ ਜਨਰਲ ਸੈਕਟਰੀ ਰਹੇ ਨੇ। ਇਹ ਐਜੂਕੇਸ਼ਨਿਸਟ ਨੇ ਔਰ ਇਹ ਵੀ ਪੱਚੀ ਸਤਾਈ ਅਠਾਈ ਸਾਲ ਤੋਂ ਕੰਗ ਸਾਹਿਬ ਦੇ ਨਾਲ ਹੈ।
ਜੀ। ਔਰ ਤੁਹਾਡੀ ਸਾਰਿਆਂ ਦੀ ਜਿਹੜੀ ਸਾਂਝ ਹੈ PUSU ਪਾਰਟੀ ਦੇ ਨਾਲ ਜਿਹੜੀ, ਉਸ ਕਰਕੇ ਸਾਂਝ ਬਣੀ ਹੋਈ ਹੈ।
ਬਿਲਕੁਲ ਜੀ।
ਬਾਈ ਹੂੰ
ਅਸੀਂ ਅਸੀਂ ਜਦੋਂ ਯੂਨੀਵਰਸਿਟੀ ਆਏ, ਯੂਨੀਵਰਸਿਟੀ ਦੇ ਵਿੱਚ PUSU ਦਾ ਪਹਿਲਾਂ ਹੋਂਦ ਬਹੁਤ ਨੀਚੀ ਘੱਟ ਸੀਗੀ। ਜਦੋਂ ਅਸੀਂ ਯੂਨੀਵਰਸਿਟੀ ਆਏ, ਕੰਗ ਸਾਹਿਬ ਆਏ ਬੇਸਿਕਲੀ, ਅਸੀਂ ਤਾਂ ਦੋ ਸਾਲ ਬਾਅਦ ਚੋਂ ਆਏ, ਤਾਂ ਕੰਗ ਸਾਹਿਬ ਨੇ ਆ ਕੇ ਬਹੁਤ ਹੀ ਮਿਹਨਤ ਨਾਲ ਇਸ ਪਾਰਟੀ ਨੂੰ ਬਹੁਤ ਸਿਖਰਾਂ ਤੇ ਪਹੁੰਚਾਇਆ। ਅਸੀਂ ਚਾਰ ਸਾਲ, ਪੁਰੀ ਸਾਹਿਬ, ਚਾਰ ਸਾਲ ਚਾਰ ਸਾਲ ਲਗਾਤਾਰ ਅਸੀਂ ਨੁਮਾਇੰਦਗੀ ਕੀਤੀ ਹੈ ਕੌਂਸਲ ਦੀ।
ਪੰਜ ਸਾਲ।
ਪੁਰੀ ਸਾਹਿਬ ਦੱਸੋ।
ਮੇਰਾ ਮੇਰਾ ਵਾਸਤਾ ਪੂਸੂ ਨਾਲ ਤੇ ਮਲਵਿੰਦਰ ਸਿੰਘ ਕੰਗ ਨਾਲ ਸੰਨ ਦੋ ਹਜ਼ਾਰ ਇੱਕ ਦਾ ਹੈ। ਉਸ ਸਾਲ ਅਸੀਂ ਇੱਕ ਰਿਕਾਰਡ ਮਾਰਜਨ ਤੋਂ ਇਲੈਕਸ਼ਨ ਹਾਰੇ ਸੀ ਯੂਨੀਵਰਸਿਟੀ ਦਾ ਅੱਠ ਸੌ ਅੱਠ ਵੋਟ ਤੋਂ, ਪਰ ਕੰਗ ਸਾਹਿਬ ਦੀ ਮਿਹਨਤ ਤੇ ਸਾਰੇ ਦੋਸਤਾਂ ਦੀ ਲਗਨ ਨਾਲ ਅਸੀਂ ਅਗਲੇ ਹੀ ਸਾਲ ਉਹ ਰਿਕਾਰਡ ਤੋੜਿਆ। ਅਸੀਂ ਅੱਠ ਸੌ ਚੌਂਹਠ ਵੋਟ ਤੋਂ ਪ੍ਰਧਾਨਗੀ ਦਾ ਇਲੈਕਸ਼ਨ ਜਿੱਤਿਆ ਦੋ ਹਜ਼ਾਰ ਦੋ 'ਚ।
ਔਰ ਇਲੈਕਸ਼ਨ ਦੇ ਮੈਨੂੰ ਲੱਗਦਾ ਇਹ ਤੁਹਾਡੇ ਜਿਹੜੇ ਤਜਰਬੇ ਸੀਗੇ ਯੂਨੀਵਰਸਿਟੀ ਵਾਲੇ, ਉਹ ਅਨੰਦਪੁਰ ਸਾਹਿਬ 'ਚ ਵੀ ਫਾਇਦਾ ਉਹਦਾ ਮਿਲਿਆ। ਮੇਰੇ ਨਾਲ ਬਿੱਲਾ ਧਾਲੀਵਾਲ ਨੇ, ਸੈਨੇਟਰ ਮੈਂਬਰ ਵੀ ਨੇ Punjab ਯੂਨੀਵਰਸਿਟੀ ਦੇ। ਸਾਰਿਆਂ ਨਾਲ ਹੌਲੀ ਹੌਲੀ ਆਪਾਂ ਜਿਹੜੀ ਗੱਲਬਾਤ ਆ, ਨਾਲ ਇੰਟਰੋਡਕਸ਼ਨ ਵੀ ਹੋ ਜਾਏਗੀ। ਬਿੱਲਾ ਜੀ, ਕਿਵੇਂ ਇਹ ਇਲੈਕਸ਼ਨ ਕਿਵੇਂ ਰਿਹਾ? ਜਿਸ ਤਰ੍ਹਾਂ ਤੁਸੀਂ ਕਿ ਪੁਰਾਣੇ ਇਲੈਕਸ਼ਨਾਂ ਦੇ ਤਜਰਬੇ ਵੀਹ ਵੀਹ ਸਾਲ ਪਹਿਲਾਂ ਜਿਹੜੇ ਹੋਏ ਉਹ ਬਹੁਤ ਔਖੇ ਨਿਕਲਦੇ ਰਹੇ, ਇਲੈਕਸ਼ਨ ਇਹ ਵੀ ਫਸ ਕੇ ਨਿਕਲਿਆ, ਬਹੁਤ ਮੁਕਾਬਲਾ ਸੀਗਾ।
ਜੀ ਵੀਰੇ, ਸਤਿ ਸ਼੍ਰੀ ਅਕਾਲ ਪਹਿਲਾਂ ਸਭ ਨੂੰ। ਇੱਕ ਗੱਲ ਤਾਂ ਇਹ ਆ ਵੀ ਇਹ ਇਲੈਕਸ਼ਨ ਸੀ ਜਿਹੜਾ ਉਹਨਾਂ ਤੋਂ ਬਹੁਤ ਵੱਖਰਾ ਸੀ, ਕਿਉਂਕਿ ਉਹ ਛੋਟੀ ਹੁੰਦੀ ਸੀ, ਇਹ ਬਹੁਤ ਵੱਡੀ ਚੋਣ ਸੀ, ਹਨਾ। ਪਰ ਦੂਜੀ ਗੱਲ ਇਹ ਆ ਵੀ ਥੋੜ੍ਹਾ ਬਹੁਤ ਜੋ ਸਿੱਖਿਆ ਸੀ ਯੂਨੀਵਰਸਿਟੀ ਤੋਂ ਉਹ ਕੰਮ ਆਇਆ ਸਾਰਿਆਂ ਦੇ। ਬਾਕੀ ਸਾਰੇ ਵੀਰ ਭਰਾ ਜੋ ਖੜ੍ਹੇ ਆ ਨਾ, ਇਹਨਾਂ ਦੇ ਸਾਥ ਨਾਲ ਹੀ ਹੋਇਆ, ਇਹੀ ਆ।
ਬਾਈ ਜੀ, ਤੁਹਾਡਾ ਨਾਮ ਦੱਸੋ।
ਮਨਦੀਪ ਜਵੰਦਾ ਜੀ।
ਤੁਸੀਂ ਵੀ ਪੂਸੂ ਤੋਂ?
ਬਿਲਕੁਲ ਜੀ, ਮੈਂ ਚੌਦਾਂ ਸਾਲ ਤੋਂ ਯੂਨੀਵਰਸਿਟੀ ਦੇ ਵਿੱਚ ਪੂਸੂ ਨਾਲ ਜੁੜਿਆ ਹੋਇਆ ਤੇ ਚੌਦਾਂ ਸਾਲ ਤੋਂ ਹੀ ਕੰਗ ਸਾਹਿਬ ਨਾਲ ਸਾਡਾ ਰਾਬਤਾ ਹੈਗਾ। ਤੇ ਤੁਸੀਂ ਕੰਗ ਸਾਹਿਬ ਦਾ ਇੱਕ ਕਿਰਦਾਰ, ਉਹਦੀ ਸ਼ਖਸੀਅਤ ਦਾ ਇੱਥੋਂ ਹੀ ਜਾਣ ਸਕਦੇ ਹੋ ਕਿ ਲੋਕ ਜਦੋਂ ਦੀ ਟਿਕਟ ਅਨਾਉਂਸ ਹੋਈ ਆ, ਆਪਣੇ ਕਾਰੋਬਾਰ ਛੱਡ ਕੇ ਬਾਹਰੋਂ ਵਿਦੇਸ਼ਾਂ ਦੇ ਵਿੱਚ ਉਦੋਂ ਦੇ ਲੱਗੇ ਹੋਏ ਆ। ਛੇ ਦੋ ਮਹੀਨਿਆਂ ਤੋਂ ਸਖਤ ਮਿਹਨਤ ਸਾਰੀ ਟੀਮ ਕਰ ਰਹੀ ਆ। ਸਾਡੀ ਪੂਸੂ ਦੀ ਇੱਕ ਇਹ ਖਾਸੀਅਤ ਆ ਕਿ ਜਦੋਂ ਸਾਡਾ ਪੂਸੂ ਦਾ ਕੋਈ ਬੰਦਾ ਸੁੱਖ ਹੋਵੇ ਜਾਂ ਦੁੱਖ ਹੋਵੇ, ਉਹਦੇ ਨਾਲ ਖੜ੍ਹਦੇ ਆ ਤੇ ਸਾਡੇ ਲਈ ਪਾਰਟੀ ਮੈਟਰ ਨਹੀਂ ਕਰਦੀ। ਕੰਗ ਸਾਹਿਬ ਖੜੇ ਹੋਏ ਆ। ਹੁਣ ਕੋਈ ਵੀ ਬੰਦਾ ਆਪੋ ਆਪਣੇ ਰੁਤਬਿਆਂ ਤੇ ਸੀ, ਆਪਣੇ ਪਾਰਟੀਆਂ ਸਭ ਸਾਈਡ ਤੇ ਕਰਕੇ ਇੱਕ ਵਾਰੀ ਕੰਗ ਸਾਹਿਬ ਨਾਲ ਜੁਟੇ ਹੋਏ ਆ। ਇਸ ਕੰਗ ਸਾਹਿਬ ਦੀ ਇੱਕ ਖੁਦਾਰੀ ਆ, ਇੱਕ ਉਹਨਾਂ ਦਾ ਕਿਰਦਾਰ ਆ, ਉਹਦੇ ਕਰਕੇ ਜਿਹੜੇ ਸਾਰੇ ਜੁੜੇ ਹੋਏ ਆ ਤੇ ਵਾਹਿਗੁਰੂ ਨੇ ਜਿੱਤ ਬਖਸ਼ਿਸ਼ ਕੀਤੀ ਹੈ ਜੀ।
ਮਤਲਬ ਇੱਕ ਵਾਰੀ ਜਿਹੜਾ ਤੁਸੀਂ ਉਹਨਾਂ ਦੇ ਲਈ ਜਿਹੜਾ ਇਹ ਸਾਰੀ ਕੰਪੇਨ ਦੇ ਵਿੱਚ ਤੁਸੀਂ ਪਿੰਡਾਂ ਦੇ ਵਿੱਚ ਰਹੇ ਹੋ?
ਬਿਲਕੁਲ ਜੀ, ਬਿਲਕੁਲ। ਦੋ ਮਹੀਨਿਆਂ ਤੋਂ ਅਸੀਂ ਤਾਂ ਪਹਿਲਾਂ ਤੋਂ ਹੀ ਮਤਲਬ ਨਾਲ ਚੱਲ ਰਹੇ ਸੀ, ਜਿਵੇਂ ਦੋ ਮਹੀਨਿਆਂ ਤੋਂ ਦਿਨ ਰਾਤ ਹੀ ਇੱਕ ਕੀਤਾ ਹੋਇਆ ਸਾਰੇ ਲੋਕਾਂ ਨੇ, ਸਾਰੇ ਭਰਾਵਾਂ ਨੇ, ਵੱਡੇ ਛੋਟੇ ਵੀਰ ਆ, ਇਹ ਸਾਡੇ ਸੀਨੀਅਰ ਨੇ ਸਾਰੇ, ਅਸੀਂ ਇਹਨਾਂ ਤੋਂ ਬਾਅਦ ਆਏ ਹਾਂ। ਜਿਵੇਂ ਜਿਵੇਂ ਆਉਂਦੇ ਰਹੇ, ਜੁੜਦੇ ਰਹੇ, ਪਰ ਕੰਗ ਸਾਹਿਬ ਦੀ ਸ਼ਖਸੀਅਤ ਹੈ ਕਿ ਉਹ ਦੋ ਵਾਰੀ ਲਗਾਤਾਰ ਜਿੱਤੇ ਪ੍ਰਧਾਨ ਨੇ। ਯੂਨੀਵਰਸਿਟੀ ਦੇ ਵਿੱਚ ਜੇ ਲੀਡਰ ਦੇ ਤੌਰ ਤੇ ਦੇਖੀਏ ਤਾਂ ਸਭ ਤੋਂ ਵੱਡੇ ਜਿਹੜੇ ਲੀਡਰ ਆ ਨਿਕਲ ਕੇ ਆਏ ਆ, ਉਹ ਮਲਵਿੰਦਰ ਸਿੰਘ ਕੰਗ ਹੀ ਨੇ।
ਉਸ ਤੋਂ ਬਾਅਦ ਵੀ ਬਹੁਤ ਪ੍ਰਧਾਨ ਆਏ ਹੋਣੇ ਆ ਬਾਈ, ਮੈਂ ਕਿਹਾ ਉਹਨਾਂ ਦੇ ਨਾਲ ਇੰਨੇ ਦੋਸਤ ਖੜੇ, ਕਿੰਨੇ ਕੁ ਤੁਸੀਂ ਦੋਸਤ ਆ ਜਿਹੜੇ ਲੱਗੇ ਹੋਏ ਸੀਗੇ ਇਸ ਕੰਪੇਨ ਦੇ ਵਿੱਚ?
ਦੇਖੋ ਵੀਰੇ, ਗਿਣਤੀ ਤਾਂ ਇਸ ਤਰ੍ਹਾਂ ਕੋਈ ਨਹੀਂ ਹੋ ਸਕਦੀ ਹੈ ਨਾ, ਪਰ ਤਕਰੀਬਨ ਡੇਢ ਦੋ ਸੌ ਬੰਦਾ ਹੋਊਗਾ। ਤਾਂ ਉਹਨਾਂ ਦੇ ਵਿੱਚੋਂ ਸਾਰੇ ਅਲੱਗ-ਅਲੱਗ ਪਾਰਟੀਆਂ ਤੋਂ ਨੇ, ਅਲੱਗ-ਅਲੱਗ ਇਲਾਕਿਆਂ ਤੋਂ ਨੇ। ਤੁਸੀਂ ਐਂ ਲਾ ਲਓ ਵੀ ਕੋਈ ਇੱਥੋਂ ਦਾ ਨਹੀਂ ਹੈ ਨਾ, ਕੋਈ ਬਾਹਰੋਂ ਵੀ ਆਇਆ ਹੋਇਆ, ਤਾਂ ਇਹ ਬੜੀ ਵੱਡੀ ਗੱਲ ਹੈ ਅੱਜ ਦੇ ਸਮੇਂ 'ਚ।
ਅੱਜ ਕੱਲ੍ਹ ਜੇ ਕੋਈ ਉਸ ਤੋਂ ਬਾਅਦ ਵੀ ਕਈ ਪ੍ਰਧਾਨ Punjab ਯੂਨੀਵਰਸਿਟੀ 'ਚ ਬਣੇ ਹੋਣੇ, ਪਰ ਇੰਨਾ ਕੋਈ ਉੱਭਰ ਕੇ ਸਾਹਮਣੇ ਨਹੀਂ ਆਇਆ ਜਿਸ ਤਰ੍ਹਾਂ ਮਾਲਵਿੰਦਰ ਕੰਗ। ਕੀ ਅਜਿਹਾ ਖਾਸ ਰਿਹਾ ਕਿ ਤੁਸੀਂ ਅੱਜ ਤੱਕ ਉਹਨਾਂ ਦੇ ਨਾਲ ਆ ਜਿਹੜਾ ਖੜੇ ਹੋ? ਨਹੀਂ ਤਾਂ ਵੈਸੇ ਕੋਈ ਹੰਕਾਰ ਜਾਂਦਾ, ਹਲਕੀ ਜਿਹੀ ਸਿਆਸਤ ਦੇ ਵਿੱਚ ਪੁਸ਼ ਮਿਲਦਾ ਤਾਂ।
ਨਹੀਂ ਵੀਰੇ, ਅਸਲ 'ਚ ਨਾ Punjab ਯੂਨੀਵਰਸਿਟੀ ਨੇ ਤੁਹਾਨੂੰ ਪਤਾ ਹੀ ਆ ਕਿ ਬੜੇ ਵੱਡੇ ਵੱਡੇ ਨਾਂ Punjab ਦੀ ਸਿਆਸਤ ਨੂੰ ਦਿੱਤੇ ਆ। ਤਾਂ ਪਰ ਸਾਡੀ ਜਿਹੜੀ ਪੂਸੂ ਹੈ, ਇਹ ਤੇ ਇੱਕ ਲਾਂਭਾ ਸੀਗਾ ਕਿ ਤੁਹਾਡੇ ਕੋਈ ਬੰਦਾ ਕਾਮਯਾਬ ਕਿਉਂ ਨਹੀਂ ਹੋ ਰਿਹਾ, ਹਨਾ। ਤੇ ਸਾਡਾ ਸਭ ਤੋਂ ਵੱਡਾ ਜਿਹੜਾ ਆਗੂ ਆ ਉਹ ਬਾਈ ਕੰਗ ਹੀ ਹੈ। ਤਾਂ ਤੁਸੀਂ ਸਾਨੂੰ ਥੋੜ੍ਹਾ ਜਿਹਾ ਸਬਰ ਕਰਨਾ ਪਿਆ, ਤਕਰੀਬਨ ਵੀਹ ਸਾਲ ਲੱਗ ਗਏ, ਪੱਚੀ ਲੱਗ ਗਏ, ਪਰ ਫਲ ਤੁਹਾਡੇ ਸਾਹਮਣੇ ਅੱਜ। ਤਾਂ ਫਲ ਬਹੁਤ ਵੱਡਾ ਮਿਲਿਆ।
ਮੈਂ ਪੂਸੂ ਦਾ ਮਤਲਬ ਜਿਹੜੇ ਪਹਿਲਾਂ ਨਾਮ ਗਏ ਨੇ ਸੂਪੂ ਦੇ ਨਾਲ ਸੰਬੰਧਿਤ, ਪੂਸੂ ਸੂਪੂ ਹੀ ਹੁੰਦੀਆਂ ਸੀ ਪਹਿਲਾਂ ਤਾਂ Punjab ਯੂਨੀਵਰਸਿਟੀ।
ਬਿਲਕੁਲ, ਦੋ ਦੋ ਪਾਰਟੀਆਂ ਸੀਗੀਆਂ ਜੀ।
ਪਰ ਤੁਸੀਂ ਇਹ ਦੇਖ ਲਓ ਵੀ ਸੋਪੂ ਵਾਲੇ, ਚਲੋ ਆਪਾਂ ਨਾਂ ਤਾਂ ਕੀ ਲੈਣਾ, ਜਿਹੜੇ ਵੀ ਬੰਦੇ ਆਏ ਨੇ ਉਹਨਾਂ ਦੇ ਵਿੱਚੋਂ ਇਲੈਕਸ਼ਨ ਲੜ ਚੁੱਕੇ ਨੇ ਉਹ, ਪਰ ਹਾਰੇ ਨੇ ਤਕਰੀਬਨ, ਹਨਾ, ਕਿਉਂਕਿ ਉਹਨਾਂ ਦਾ ਵਰਤ ਤੁਸੀਂ ਲਾ ਲਓ, ਸਰਕਲ ਲਾ ਲਓ, ਜੋ ਵੀ ਲਾ ਲਓ, ਹਨਾ। ਤਾਂ ਆਪਣਾ ਬੰਦਾ ਜਿਹੜਾ ਜਦੋਂ ਟਾਈਮ ਮਿਲਿਆ, ਮੌਕਾ ਭਾਵੇਂ ਲੇਟ ਮਿਲਿਆ ਪਰ ਜਿੱਤਿਆ। ਤੇ ਹੁਣ ਤੁਸੀਂ ਅੱਗੇ ਦੇਖਿਓ ਗੱਲ ਕਿੱਥੇ ਤੱਕ ਜਾਂਦੀ ਆ।
ਕੰਗ ਸਾਹਿਬ ਦੇ ਕਿਰਦਾਰ ਦੀ ਤੁਹਾਨੂੰ ਇੱਕ ਉਹਨਾਂ ਦੀ ਹੀ ਗੱਲ ਸਮ- ਅ, ਦੱਸਦਾ ਹੁਣੇ, ਜਿਵੇਂ ਆਪਾਂ ਸਾਰੇ ਹੀ ਇੱਥੇ ਸੀਗੇ ਤਾਂ ਅਸੀਂ ਸਾਰਿਆਂ ਨੇ ਕਿਹਾ ਕਿ ਦੂਸਰੀਆਂ ਪਾਰਟੀਆਂ ਜਿਹੜੀਆਂ ਹੈ ਉਹ ਆਪਣੇ ਪਰਿਵਾਰਾਂ ਨੂੰ ਨਾਲ ਲੈ ਕੇ ਚੱਲਦੀਆਂ ਨੇ। ਅਸੀਂ ਸਾਰਿਆਂ ਨੇ ਉਹਨਾਂ ਨੂੰ ਇਹ ਕਿਹਾ, ਪਰ ਕੰਗ ਸਾਹਿਬ ਨੇ ਇਹ ਗੱਲ ਕਹੀ, ਕਹਿੰਦੇ ਅੱਜ ਤਾਂ ਤੁਸੀਂ ਮੇਰੇ ਅੱਗੇ ਗੱਲ ਕਰਤੀ, ਅੱਜ ਤੋਂ ਬਾਅਦ ਇਹ ਗੱਲ ਨਹੀਂ ਕਰਨੀ, ਤੁਸੀਂ ਜਿਹੜੇ ਸਾਰੇ ਹੋ ਤੁਸੀਂ ਮੇਰਾ ਪਰਿਵਾਰ ਹੋ।
ਹੂੰ ਇਹ ਵੀ
ਇਹ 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 ਉਹਨਾਂ ਦੀ ਹਸਤੀ ਹੈ, ਉਹਨਾਂ ਦੀ ਮਤਲਬ ਉਹਨਾਂ ਦੀ ਸੋਚ ਹੈ।
ਇਹ ਵੀ ਇਹ ਤਾਂ ਹੀ ਕਿ ਤੁਸੀਂ ਉਹਨਾਂ ਦੇ ਨਾਲ ਗਰਾਊਂਡ ਤੇ ਜਿਹੜੇ ਨਜ਼ਰ ਆਏ। ਤੇ ਬਾਈ ਹਰੀ ਬਾਹਰੋਂ ਆਏ ਨੇ। ਬਾਈ, ਤੁਸੀਂ ਤੁਹਾਡਾ ਕਿੰਨਾ ਕੁ ਪੁਰਾਣਾ ਸੰਬੰਧ ਹੈ ਮਾਲਵਿੰਦਰ ਸਿੰਘ ਕੰਗ ਨਾਲ?
ਸਾਡਾ ਸੰਬੰਧ ਹੈਗਾ ਜੀ ਉੱਨੀ ਸੌ ਨੜਿਨਵੇਂ ਤੋਂ ਅਸੀਂ ਇਕੱਠੇ ਹਾਂ ਜੀ।
ਤੁਸੀਂ Punjab ਯੂਨੀਵਰਸਿਟੀ ਤੋਂ ਜੁੜੇ ਹੋਏ ਹੋ?
ਨਹੀਂ, ਅਸੀਂ ਗੌਰਮੈਂਟ ਕਾਲਜ ਲੁਧਿਆਣੇ ਤੋਂ ਜੁੜੇ ਹੋਏ ਹਾਂ ਜੀ ਅਸੀਂ।
ਔਰ PUSU ਦੇ ਨਾਲ ਤੁਹਾਡਾ ਉੱਨੀ ਸੌ ਨੜਿਨਵੇਂ ਦਾ?
ਹਾਂ, ਉੱਨੀ ਸੌ ਨੜਿਨਵੇਂ ਦਾ ਅਸੀਂ PUSU ਦੇ ਨਾਲ ਜੁੜੇ ਹੋਏ ਹਾਂ ਜੀ। ਸਾਡਾ ਸਾਰਾ ਪਰਿਵਾਰ ਹੈ ਜੀ, ਸਾਰੇ ਇਕੱਠੇ ਹਾਂ ਜੀ। ਤੇ
ਔਰ ਬਾਹਰੋਂ ਤੁਸੀਂ ਸਿਰਫ ਮਾਲਵਿੰਦਰ ਸਿੰਘ ਕੰਗ ਦੀ ਹਮਾਇਤ ਦੇ ਲਈ ਆਏ ਹੋ?
ਬਿਲਕੁਲ ਬਿਲਕੁਲ ਜੀ, ਉਹਨਾਂ ਦੇ ਮੇਰਾ ਮੇਰਾ ਬ੍ਰਦਰ ਹੀ ਹੈ ਜੀ ਇੱਕ ਤਰ੍ਹਾਂ ਦਾ ਜੀ। ਅਸੀਂ ਇਕੱਠੇ ਹਾਂ ਤੇ ਸਾਡੇ ਭਰਾਵਾਂ ਦਾ ਸਾਰਾ ਪਰਿਵਾਰ ਹੈ ਜੀ ਸਾਡਾ ਸਾਰਾ ਇਹ ਜੀ।
ਔਰ ਲੁਧਿਆਣੇ ਦੇ ਵਿੱਚ ਵੀ ਤਾਂ ਉਹ ਰਹੇ ਨੇ, ਲੁਧਿਆਣੇ ਦੇ ਵਿੱਚ ਵੀ ਜਿਹੜਾ ਉਹਨਾਂ ਦੀ ਪੜ੍ਹਾਈ ਹੋਈ ਹੈ, ਉਹ ਉੱਥੋਂ ਤੁਹਾਡੇ ਉਦੋਂ ਦੇ ਮਿੱਤਰ ਨੇ?
ਉਹਨਾਂ ਦੇ ਮਿੱਤਰ ਜੀ ਸਾਡੇ ਇਕੱਠੇ। ਮੈਂ ਵਾਲੀਬਾਲ ਖੇਡਦਾ ਸੀ, ਇਹ ਬਾਸਕਟਬਾਲ ਖੇਡਦੇ ਸੀਗੇ। ਇਹ ਬਹੁਤ ਵਧੀਆ ਬਾਸਕਟਬਾਲ ਦੇ ਪਲੇਅਰ ਸੀਗੇ ਜੀ, ਇੰਟਰਨੈਸ਼ਨਲ ਪਲੇਅਰ, ਆਪਣੇ ਮੈਨੂੰ ਇੰਟਰਵਰਸਿਟੀ ਪਲੇਅਰ ਨੇ ਜੀ ਇਹ।
ਇਹ ਵੱਡੀ ਗੱਲ ਹੈ ਕਿ ਯੂਨੀਵਰਸਿਟੀ ਦੇ ਦੋਸਤ ਵੀ ਨਾਲ ਖੜੇ ਨੇ, ਤੁਸੀਂ ਕਾਲਜ ਤੋਂ ਵੀ ਆ ਕੇ ਉਹਨਾਂ ਦੇ ਨਾਲ ਖੜੇ ਹੋ ਔਰ ਬਾਹਰ ਤੁਸੀਂ ਆਪਣਾ ਕਾਰੋਬਾਰ ਛੱਡ ਕੇ ਆਏ ਹੋ।
ਬਿਲਕੁਲ ਬਿਲਕੁਲ ਜੀ, ਬਿਲਕੁਲ। Thank you ਜੀ।
ਮੈਨੂੰ ਲੱਗਦਾ ਇਹ ਵੀ ਕਿਸੇ ਦੀ ਚਮ- ਅਹ ਕਿ- ਕਿਸਮਤ ਆ ਜਿਹੜੀ ਹੁੰਦੀ ਹੈ। ਬਾਈ ਜੀ ਹਰੀ ਵੀ ਅ, ਤੁਸੀਂ ਦੇਖੋਗੇ ਤਾਂ ਬਾਈ ਜੀ ਤੁਸੀਂ ਆਪਣਾ ਆਪਣੇ ਇੰਟਰੋਡਕਟ ਨਾਮ ਦੱਸੋ
ਬਾਈ ਜੀ, ਮੈਂ ਐਡਵੋਕੇਟ ਗੁਲਾਬ ਸਿੰਘ ਵਿਰਕਾ ਜੀ, ਤੇ ਅਸੀਂ Punjab ਯੂਨੀਵਰਸਿਟੀ ਤੋਂ ਤੇ ਉਸ ਤੋਂ ਪਹਿਲਾਂ ਵੀ ਗੌਰਮੈਂਟ ਕਾਲਜ ਤੋਂ ਹੀ ਮਾਲਵਿੰਦਰ ਸਿੰਘ ਕੰਗ ਦੇ ਨਾਲ ਜੁੜੇ ਹੋਏ ਹਾਂ।
ਜੀ।
ਔਰ ਇਹ ਉਹਨਾਂ ਦੀ ਸੱਚੀ ਸੁੱਚੀ ਸ਼ਖਸੀਅਤ ਹੈ ਔਰ ਆਪਣੇ ਭਾਵੇਂ ਉਹ ਜਿਹੜੇ ਮਰਜ਼ੀ ਅਹੁਦੇ ਤੇ ਬਣੇ ਵੀ ਰਹੇ ਨੇ, ਉਹਨਾਂ ਨੇ ਆਪਣੇ ਨਾਲਦਿਆਂ ਨੂੰ ਹਮੇਸ਼ਾ ਨਾਲ ਲੈ ਕੇ ਚੱਲੇ ਨੇ। ਇਹ ਇੱਕ ਬੜੀ ਸ਼ਾਨਦਾਰ ਗੱਲ ਹੈ। ਭਾਵੇਂ ਉਹ ਸਾਡੇ ਕਾਉਂਸਲ ਦੇ ਪ੍ਰਧਾਨ ਵੀ ਰਹੇ ਨੇ, ਭਾਵੇਂ ਸੈਨੇਟ ਦੇ ਮੈਂਬਰ ਵੀ ਰਹੇ ਨੇ, ਭਾਵੇਂ ਬੀਜੇਪੀ ਦੇ ਵਿੱਚ ਵੀ ਜਦੋਂ ਸੀਗੇ ਇਹ ਜਨਰਲ ਸੈਕਟਰੀ ਵੀ ਰਹੇ ਨੇ, ਹਮੇਸ਼ਾ ਹੀ across the party line, across the state, ਮਤਲਬ ਕੋਈ ਵਿਤਕਰਾ ਨਹੀਂ। ਇਹ ਇੱਕ ਸਭ ਤੋਂ ਸ਼ਾਨਦਾਰ ਗੱਲ ਹੈ ਇਸ ਇਨਸਾਨ ਦੀ, ਹਮੇਸ਼ਾ ਹਰ ਇੱਕ ਨੂੰ ਤਰਜੀਹ ਦੇਣੀ, ਇੱਜ਼ਤ ਦੇਣੀ ਔਰ ਬਕਾਇਦਾ ਲੰਮੇ ਤੌਰ ਤੇ ਉਹਨਾਂ ਦੇ ਨਾਲ ਤੁਰੇ ਫਿਰਨਾ। ਔਰ ਇਸ ਸ਼ਖਸੀਅਤ ਕਰਕੇ ਹੀ ਇਹਨਾਂ ਨੂੰ ਪਾਰਟੀ ਦੇ ਅਕ੍ਰੋਸ PUSU, ਸੋਪੂ, ਹੋਰ ਵੀ ਜਿੰਨੇ ਵੀ ਸਟੂਡੈਂਟਸ ਸੀ ਪਾਰਟੀ ਆਰਗੇਨਾਈਜੇਸ਼ਨ, ਹਰ ਸਟੂਡੈਂਟ ਉਹਨਾਂ ਨੂੰ ਪਿਆਰ ਕਰਦਾ ਹੈਗਾ। ਔਰ ਸਟੇਟਸ ਦੀ ਵੀ ਮੈਂ ਗੱਲ ਕਰਾਂਗਾ, Punjab ਹੋਵੇ, ਹਰਿਆਣਾ ਹੋਵੇ, ਹਿਮਾਚਲ, ਰਾਜਸਥਾਨ, ਮਤਲਬ ਕੋਈ ਵੀ ਐਸੀ ਸਟੇਟ ਨਹੀਂ ਜਿੱਥੇ ਇਹਨਾਂ ਦਾ ਕੋਈ ਤਾਲੁਕਾਤ ਨਹੀਂ ਹੈਗਾ। In fact ਸਾਡੇ PUSU ਦੇ Punjab ਯੂਨੀਵਰਸਿਟੀ ਦੇ ਵਿੱਚ ਇੱਕ ਜਨਰਲ ਸੈਕਟਰੀ ਵੀ ਰਹੇ ਨੇ ਰਜੀਵ ਪ੍ਰਤਾਪ ਰੂੜੀ ਜੀ, ਉਹਨਾਂ ਤੋਂ ਲੈ ਕੇ ਔਰ ਅੱਜ ਤੱਕ ਜਿੰਨੇ ਵੀ ਸਟੂਡੈਂਟਸ, ਜਿੰਨੀਆਂ ਵੀ ਆਰਗੇਨਾਈਜੇਸ਼ਨਸ ਨੇ, ਉਹਨਾਂ ਦੀ ਇਸ ਸ਼ਖਸੀਅਤ ਕਰਕੇ ਉਹਨਾਂ ਨਾਲ ਜੁੜੇ ਰਹਿੰਦੇ ਨੇ।
ਜੀ।
ਔਰ ਇਹ ਜਿੱਤ ਜਿਹੜੀ ਹੈ, ਇਹ ਉਹਨਾਂ ਦੇ ਪਿਆਰ ਦੀ ਜਿੱਤ ਹੈ, ਇੱਕ ਦੂਜੇ ਦੀ ਰਿਸਪੈਕਟ ਦੀ ਜਿੱਤ ਹੈ।
ਔਰ ਬਿਲਕੁਲ ਜੀ, ਰਾਜਨੀਤੀ ਦੇ ਜੀ ਜੀ
ਹਾਂ, ਇਹ ਇਹ ਸਾਡੇ ਪਹਿਲਾਂ ਖਾਲਸਾ ਕਾਲਜ ਦੇ ਇਹ ਸਾਡੇ ਅਮਨ ਜੀ ਨੇ, ਅਮਨ ਢਿੱਲੋਂ ਜੀ, ਇਹ ਖਾਲਸਾ ਕਾਲਜ ਦੇ ਪ੍ਰੈਜ਼ੀਡੈਂਟ ਵੀ ਰਹੇ ਨੇ।
ਜੀ ਜੀ
ਇਹ ਕੰਗ ਨਾ, ਇਹ K C S U S U ਸੀਗੀ, ਉਹ ਬੈਕਡ ਬਾਈ PUSU ਸੀ, ਤੇ ਅੱਜ ਕੱਲ੍ਹ ਇਹ ਰੀਅਲਟਰ ਨੇ।
PUSU ਤੋਂ। ਹੂੰ ਔਰ ਜੀ ਤੁਸੀਂ ਕੰਗ ਸਾਹਿਬ ਦਾ ਸਾਥ ਦੇਣ ਪਹੁੰਚੇ ਫਿਰ, ਔਰ ਇਹ ਪੁਰਾਣੀ ਪੁਰਾਣੀ ਸਾਂਝ ਕਰਕੇ ਸਾਰਾ।
ਹਾਂਜੀ, ਜ਼ਰੂਰ ਪਹੁੰਚੇ ਜੀ। ਮੈਨੂੰ ਯਾਦ ਹੈ ਜਦ ਅਸੀਂ ਕਾਲਜ 'ਚ ਪੜ੍ਹਦੇ ਸੀਗੇ ਤਾਂ ਅਸੀਂ ਫੋਟੋਆਂ ਦੇਖਦੇ ਸੀਗੇ ਨਿਊਜ਼ਪੇਪਰ 'ਚ ਕੰਗ ਸਾਹਿਬ ਦੀਆਂ, ਅਤੇ ਉਦੋਂ ਸਾਡੀ ਐਡਮਿਸ਼ਨ ਨਹੀਂ ਸੀ, ਅਸੀਂ ਉਹਨਾਂ ਨੂੰ ਦੇਖਣ ਜਾਇਆ ਕਰਦੇ ਸੀਗੇ ਪੁਰਾਣੇ ਟਾਈਮ 'ਚ ਜਦੋਂ ਪ੍ਰਧਾਨ ਸੀਗੇ, ਉਦੋਂ ਦੇ ਅਸੀਂ ਫੈਨ ਆ ਉਹਨਾਂ ਦੇ।
ਹੂੰ ਅੱਛਾ, ਤੇ ਔਰ ਬਾਅਦ ਚ ਤੁਹਾਡੀ ਦੋਸਤੀ ਹੋ ਜਾਂਦੀ ਹੈ।
ਹਾਂਜੀ ਹਾਂਜੀ।
ਜੀ ਬਾਈ, ਤੁਹਾਡਾ ਨਾਮ?
ਅ, ਮੇਰਾ ਨਾਮ ਮਨਵੀਰ ਸਿੰਘ ਬਸਰਾ ਹੈ ਜੀ, ਮੈਂ Punjab ਹਰਿਆਣਾ ਹਾਈ ਕੋਰਟ ਦੇ ਵਿੱਚ ਐਡਵੋਕੇਟ ਹਾਂ। ਮੈਂ ਸਿਰਫ ਇਹੀ ਕਹਾਂਗਾ, ਸਾਡੀ PUSU ਫੈਮਿਲੀ ਤੇ ਜੋ ਹੈ ਉਹ ਹੈ ਹੀ ਹੈ, ਬਟ ਇਸ ਇਲੈਕਸ਼ਨ ਦੇ ਵਿੱਚ ਸਾਡੀ ਸੋਪੂ, A B V P, N S U I, ਜਿੰਨੇ ਵੀ Punjab ਯੂਨੀਵਰਸਿਟੀ ਦੇ ਨਾਲ ਸੰਬੰਧਿਤ ਸਟੂਡੈਂਟ ਆਰਗੇਨਾਈਜੇਸ਼ਨ ਸੀਗੀਆਂ, ਉਹਨਾਂ ਸਾਰਿਆਂ ਨੇ ਕੰਗ ਸਾਹਿਬ ਦੀ ਟੀਚਰਸ ਆਰਗੇਨਾਈਜੇਸ਼ਨਸ, ਇਹ ਸਾਡੇ ਪੁਰੀ ਸਾਹਿਬ ਐਕਸ ਪ੍ਰਧਾਨ ਨੇ, ਤੁਹਾਨੂੰ ਜ਼ਿਆਦਾ ਦੱਸ ਸਕਦੇ ਨੇ।
ਹੂੰ
Punjab ਯੂਨੀਵਰਸਿਟੀ ਨੇ ਜੀ ਸਾਨੂੰ ਇਸ ਇਲੈਕਸ਼ਨ 'ਚ ਤਕਰੀਬਨ ਪੱਚੀ ਤੋਂ ਤੀਹ ਹਜ਼ਾਰ ਵੋਟਾਂ ਦਾ ਐਜ ਦਿੱਤਾ ਅਕਰੋਸ ਦੀ ਪਾਰਟੀ ਲਾਈਨਸ, ਚਾਹੇ ਉਹ ਯੂਨੀਵਰਸਿਟੀ 'ਚ ਕੰਮ ਕਰਨ ਵਾਲਾ ਮਾਲੀ ਸੀ, ਚਾਹੇ ਪ੍ਰੋਫੈਸਰ ਸੀ, ਚਾਹੇ ਸਟੂਡੈਂਟ ਸੀ, ਚਾਹੇ ਸਿਕਿਉਰਿਟੀ ਗਾਰਡ ਸੀ।
ਹੂੰ
EMPLOYEES।
ਲੋਕੀ ਸਾਨੂੰ ਲੱਭ ਲੱਭ ਕੇ ਮਿਲਣ ਆਏ ਕਿ ਕੰਗ ਸਾਹਿਬ ਇਲੈਕਸ਼ਨ 'ਚ ਖੜ੍ਹੇ ਆ, ਕੰਗ ਸਾਹਿਬ ਨੇ ਫਲਾਣੇ ਸਾਲ 'ਚ ਸਾਡਾ ਫਲਾਣਾ ਕੰਮ ਕਰਾ ਕੇ ਦਿੱਤਾ ਸੀ। ਲੋਕਾਂ ਨੂੰ ਯਾਦ ਸੀ ਉਹਨਾਂ ਦੇ ਕੀਤੇ ਹੋਏ ਕੰਮ। ਉਹ ਲੋਕਾਂ ਨੇ ਸਾਡੀ ਆਪਣੇ ਪਿੰਡਾਂ 'ਚ, ਆਪਣੇ ਮੁਹੱਲਿਆਂ 'ਚ ਬਹੁਤ ਮਦਦ ਕੀਤੀ। ਔਰ ਜਿਹੜਾ ਇਹ ਸਾਇਲੈਂਟ ਵੋਟ, ਜਿਹੜਾ ਹੈ ਤੀਹ ਤੋਂ ਪੱਚੀ ਤੋਂ ਤੀਹ ਹਜ਼ਾਰ ਸਾਇਲੈਂਟ ਵੋਟ ਸੀ, ਜਿਹੜਾ ਕਿਸੇ ਗਿਣਤੀ 'ਚ ਨਹੀਂ ਸੀ, ਬਗੈਰ ਕਿਸੇ ਪਾਰਟੀ ਦੀ ਐਫੀਲੀਏਸ਼ਨ ਦੇ ਉਹਨਾਂ ਨੇ ਕੰਗ ਸਾਹਿਬ ਦੀ ਸ਼ਖਸੀਅਤ ਨੂੰ ਇਹ ਵੋਟ ਪਾਇਆ ਔਰ ਉਹੀ ਵੋਟ ਇਸ ਇਲੈਕਸ਼ਨ ਦਾ ਡਿਸਾਈਡਿੰਗ ਫੈਕਟਰ ਸੀ, ਮੇਰਾ ਤਾਂ ਇਹ ਮੰਨਣਾ।
ਰੇਸ਼ਮ ਮੇਰੇ ਨਾਲ ਨੇ। ਰੇਸ਼ਮ, ਫਸਵਾਂ ਮੁਕਾਬਲਾ ਸੀਗਾ, ਪਰ ਯੂਨੀਵਰਸਿਟੀਆਂ ਦੇ ਵਿੱਚ ਇਹ ਹੁੰਦਾ ਹੈਗਾ ਤਜਰਬਾ ਜਦੋਂ ਇਲੈਕਸ਼ਨ ਵਿਦਿਆਰਥੀ ਰਾਜਨੀਤੀ ਦੇ ਵਿੱਚ ਲੜੇ ਜਾਂਦੇ ਨੇ ਕਿ ਕਿਸ ਤਰ੍ਹਾਂ ਮੈਨੇਜ ਕਰਨਾ। ਹਾਲਾਂਕਿ ਕਈ ਪਿੰਡਾਂ ਨੇ ਇੱਥੇ ਬਾਇਕਾਟ ਵੀ ਕੀਤਾ ਹੋਇਆ ਸੀ, ਪੰਜ ਤੋਂ ਸੱਤ ਪਿੰਡਾਂ ਨੇ ਇਸ ਕਨਸਟੀਚੁਐਂਸੀ ਦੇ ਵਿੱਚ, ਅਨੰਦਪੁਰ ਸਾਹਿਬ ਦੇ ਵਿੱਚ, ਪਰ ਤੁਸੀਂ ਸੰਭਾਲ ਗਏ। ਯੂਨੀਵਰਸਿਟੀ ਦੇ ਜਿਹੜੇ ਤਜਰਬੇ ਉਹ ਵੀ ਕੰਮ ਆਏ।
ਬਿਲਕੁਲ ਬਿਲਕੁਲ, ਜਿੰਨੀ ਟੀਮ ਸੀ ਸਾਰੀ ਤਜਰਬੇਕਾਰ ਸੀ, ਮਤਲਬ ਕਿ ਜਿਹੜੇ ਗਰਾਊਂਡ 'ਤੇ ਕੰਮ ਕਰਨ ਵਾਲੇ ਬੰਦੇ ਸੀਗੇ, ਜਿਨ੍ਹਾਂ ਨੇ ਧਰਨੇ ਮੁਜ਼ਾਹਰੇ ਜਿਵੇਂ ਬਿੱਲੇ ਵਰਗੇ ਨੇ, ਜਿਨ੍ਹਾਂ ਨੇ ਇਹੋ ਜਿਹੀਆਂ ਚੀਜ਼ਾਂ ਕੀਤੀਆਂ ਹੋਈਆਂ ਨੇ, ਉਹਨਾਂ ਨੂੰ ਮੈਨੇਜ ਕਿਵੇਂ ਕਰਨਾ ਹੈਗਾ। ਤਾਂ ਅਲੱਗ-ਅਲੱਗ ਜਗ੍ਹਾ 'ਤੇ ਜੋ ਜੋ ਸੀਗਾ ਉਹ ਉੱਥੇ <clears throat> ਲੱਗ ਗਏ ਹੈ। ਉਹ ਦ- ਦਿਖਾਵਾ ਨਹੀਂ ਸੀਗਾ, ਪਰ ਅੰਦਰੋਂ ਅੰਦਰ ਹੀ ਕੰਮ ਹੋ ਰਿਹਾ ਸੀਗਾ ਅਤੇ ਉਹਦੀ ਬਦੌਲਤ ਹੀ ਜਿਹੜੀ ਹੈਗੀ ਮੇਰੇ ਖਿਆਲ ਨਾਲ ਜਿਹੜੀ ਇਹ ਜਿੱਤ ਮਿਲੀ ਹੈ।
ਬਿਲਕੁਲ, ਕਿਸਾਨ ਅੰਦੋਲਨ ਦੇ ਵਿੱਚ ਜਿਹੜਾ ਮਾਲਵਿੰਦਰ ਸਿੰਘ ਕੰਗ ਹਰਾਂ ਨੇ ਪੁਸ਼ ਮਾਰਿਆ ਸੀਗਾ, ਆਮ ਆਦਮੀ ਪਾਰਟੀ ਜੁਆਇਨ ਕੀਤੀ, ਕਿਤੇ ਨਾ ਕਿਤੇ ਇਹ ਵੀ ਗੱਲ ਉਹਨਾਂ ਦੇ ਹੱਕ 'ਚ ਗਈ। ਜੇ ਅਗਰ ਭਾਜਪਾ 'ਚ ਰਹਿੰਦੇ ਸ਼ਾਇਦ ਤੁਹਾਡੇ ਲਈ ਦੋਸਤ ਦੇ ਨਾਮ ਤੇ ਵੀ ਕਈ ਵਾਰ ਤੁਰਨਾ ਔਖਾ ਹੋ ਜਾਂਦਾ, ਕਿਉਂਕਿ Punjab ਦੇ ਵਿੱਚ ਉਸ ਤਰ੍ਹਾਂ ਦਾ, ਪਿੰਡਾਂ ਦੇ ਵਿੱਚ ਤੁਸੀਂ ਸਾਰੇ ਪਿੰਡਾਂ ਤੋਂ ਵੀ ਆਉਂਦੇ ਹੋ, ਤਾਂ ਉੱਥੇ ਜਿਹੜਾ ਬੀਜੇਪੀ ਦਾ ਵਿਰੋਧ ਬੜਾ ਸੀ।
ਮੇਰੇ ਜਿੱਥੇ ਦੋਸਤੀ ਆ ਜਾਂਦੀ ਨੇ ਉੱਥੇ ਸਭ ਚੀਜ਼ਾਂ ਪਿੱਛੇ ਹੁੰਦੀਆਂ ਨੇ। ਪਰ ਤੁਹਾਡੀ ਗੱਲ ਬਿਲਕੁਲ ਸਹੀ ਆ, ਸਾਡੇ ਲਈ ਮੁਸ਼ਕਲ ਹੈਗਾ ਸੀ ਇੱਕ ਬਾਰ ਹੋ ਜਾਂਦੀ। ਪਰ ਹੁਣ ਜੇ ਆਪਾਂ ਗੱਲ ਕਰੀਏ ਨਾ, ਆਪਣੇ ਲੋਕ ਹਮੇਸ਼ਾ ਇਹ ਗੱਲ ਕਰਦੇ ਆ, ਫਲਾਨੀ ਪਾਰਟੀ ਮਾੜੀ ਹੈ, ਫਲਾਨਾ ਇਹ ਮਾੜਾ। ਪਾਰਟੀ ਕਦੇ ਮਾੜੀ ਨਹੀਂ ਹੁੰਦੀ, ਪਾਰਟੀ ਬੰਦਿਆਂ ਨਾਲ ਹੁੰਦੀ ਹੈ, ਬੰਦੇ ਚੰਗੇ ਮਾੜੇ ਹੁੰਦੇ ਨੇ। ਕੋਈ ਵੀ ਪਾਰਟੀ ਆ, ਜਦੋਂ ਚੰਗੇ ਬੰਦੇ ਅੱਗੇ ਆਉਣਗੇ ਨਾ, ਮੈਂ ਹਮੇਸ਼ਾ ਇਹੀ ਗੱਲ ਕਹਿਣਾ ਹੁੰਦਾ, ਚੰਗੇ ਬੰਦਿਆਂ ਨੂੰ ਅੱਗੇ ਲੈ ਕੇ ਆਓ, ਪਾਰਟੀਆਂ ਆਪਣੇ ਆਪ ਠੀਕ ਹੋ ਜਾਣਗੀਆਂ। ਬੰਦੇ ਚੰਗੇ ਬੰਦੇ ਆਉਣਗੇ, ਸਭ ਠੀਕ ਹੋ ਜਾਣਾ। ਪਾਰਟੀ ਜਿਹੜੀ ਆ ਉਹ ਬੰਦੇ ਨਾਲ ਚੱਲਦੀ ਆ। ਤਾਂ ਇਹ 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 ਮੇਨ ਗੱਲ ਆ, ਇਸ ਗੱਲ ਤੇ ਧਿਆਨ ਦੇਣ ਦੀ ਲੋੜ ਆ ਆਪਾਂ ਨੂੰ ਸਾਨੂੰ।
ਮੈਨੂੰ ਲੱਗਦਾ ਕਿ ਜਿਹੜੇ ਐਮਪੀ Punjab ਦੀ ਕਿਸਮਤ ਆ, ਚਾਹੇ ਵੱਖਰੀ ਵੱਖਰੀ ਪਾਰਟੀਆਂ ਤੋਂ ਨੇ, ਜਿਹੜੇ ਐਮਪੀ ਇਸ ਵਾਰ ਚੁਣੇ ਗਏ ਨੇ, ਉਹ ਬੜਾ ਜਿਹੜਾ ਅਲੱਗ ਤਰ੍ਹਾਂ ਦਾ ਓਪੀਨੀਅਨ Punjab ਨੇ ਦਿੱਤਾ ਹੈ।
ਬਿਲਕੁਲ ਬਿਲਕੁਲ ਜੀ, ਮਤਲਬ ਕਿ ਬੰਦਿਆਂ ਨੂੰ ਇਹ ਚੀਜ਼ ਦੇਖੀ ਗਈ ਹੈਗੀ, ਇਕੱਲਾ ਉਹ ਨਹੀਂ ਗਾ ਵੀ ਬੰਦਿਆਂ ਦਾ ਇਸ ਕੰਗ ਸਾਹਿਬ ਦਾ ਕਿਰਦਾਰ ਹੈ।
ਆਪਣਾ ਰੂਪ ਦਿਖਾਇਆ Punjab.
ਜ- ਜਿਹੜੀ ਤੁਸੀਂ ਅੰਦੋਲਨ ਦੀ ਗੱਲ ਕੀਤੀ ਹੈ, ਸਾਡਾ ਕਿਤੇ ਨਾ ਕਿਤੇ ਉੱਥੇ ਵੀ ਫਰਜ਼ ਬਣਦਾ ਸੀ ਜਾਂ ਲੋਕਾਂ ਦਾ। ਪਾਰਟੀ ਤੋਂ ਰਿਜ਼ਾਈਨ ਦੇ ਕੇ ਸਿੱਧਾ ਆਪ 'ਚ ਨਹੀਂ ਗਏ, ਉਧਰ ਰਿਜ਼ਾਈਨ ਦੇ ਕੇ ਸਿੱਧਾ ਆਪ 'ਚ ਨਹੀਂ ਗਏ, ਲੋਕਾਂ ਵਾਸਤੇ ਖੜੇ ਨੇ। ਜਦੋਂ Punjab ਤੇ ਭੀੜ ਪਈ, ਜਿਹੜੇ ਅਸੀਂ ਯੂਨੀਵਰਸਿਟੀ ਵਾਲੀ ਸੀ, ਅਸੀਂ ਅੰਦੋਲਨ ਦੇ ਵਿੱਚ ਵੀ ਰਹੇ ਹਾਂ, ਤਾਂ ਅਸੀਂ ਉਡੀਕ ਰਹੇ ਸੀਗੇ ਵੀ ਯਾਰ ਕੋਈ ਬੰਦਾ ਆਵੇ ਜਿਹੜਾ ਬੀਜੇਪੀ ਨੂੰ ਝਟਕਾ ਦੇਵੇ ਕੋਈ, ਜਾਂ ਆਪਾਂ ਹਰਿਆਣੇ ਕੰਨੀ ਦੇਖਦੇ ਸੀ ਵੀ ਉੱਧਰ ਸਰਕਾਰ ਸਿੱਟੇ, ਤਾਂ ਇਹ ਉਹਨਾਂ ਦੇ ਵਿੱਚੋਂ ਮੋਹਰੀ ਰਹੇ ਨੇ।
ਹੂੰ ਹੂੰ
ਤੇ ਜਿਹੜਾ ਸਾਡੇ ਨਾਲ ਖੜਾ, ਸਾਡਾ ਫਰਜ਼ ਬਣਦਾ ਸੀ ਅਸੀਂ ਉਹਦੇ ਨਾਲ ਖੜਨਾ ਹੀ ਖੜਨਾ ਸੀਗਾ, ਫਿਰ ਉਹ ਕਿਤੇ ਵੀ ਹੁੰਦੇ।
ਬਾਈ ਜੀ ਤੁਸੀਂ ਵੀ ਜੀ ਬਿਲਕੁਲ ਬਾਈ ਤੁਸੀਂ PUSU ਦੇ ਵਿੱਚ ਰਹੇ,
ਇਹਨਾਂ ਨੇ ਬਹੁਤ ਜ਼ੋਰ ਲਾਇਆ।
ਹਾਂਜੀ ਹਾਂਜੀ, ਮੈਂ ਵੀ PUSU ਦੇ ਵਿੱਚ ਚੌਦਾਂ ਪੰਦਰਾਂ ਸਾਲ ਤੋਂ। ਮੇਰੇ ਨਾਲ ਕਵਲ ਸਿੰਘ ਸਮਾਘ ਨਾਮ, ਮੈਂ ਵੀ PUSU ਦੇ ਬਾਈ ਨਾਲ ਵੀ ਜੁੜਿਆ ਹੋਇਆ, ਸਾਰੇ ਸਾਰੇ ਭਰਾ ਹੀ ਹਾਂ ਅਸੀਂ।
ਪਰ ਇਸ ਵਾਰ PUSU ਵਾਲਿਆਂ ਨੇ ਮੈਨੂੰ ਲੱਗਦਾ ਤੁਸੀਂ ਪਾਰਟੀ ਪੁਰਾਣੀ PUSU ਵੀ ਰਿਵਾਈਵ ਕਰ ਰਹੀ ਹੈ, ਜਿਹੜੀ ਯੂਨੀਵਰਸਿਟੀ ਤੋਂ ਬਾਹਰ PUSU ਦੀ ਇੱਕ ਹੋਂਦ ਕਾਇਮ ਕਰਤੀ ਹੈ ਤੁਸੀਂ।
ਅਸੀਂ ਬਹੁਤ ਛੇਤੀ ਜਿਹੜੀ PUSU ਦੀ ਅਲੂਮਨਾਈ ਮੀਟ ਹੈ ਉਹ ਵੀ ਕਰ ਰਹੇ ਹਾਂ ਪਲਾਨ।
ਅੱਛਾ,
ਸਾਰੇ ਪੁਰਾਣੇ ਇਕੱਠੇ ਤਾਂ ਹੋਈ ਹੈ ਇਲੈਕਸ਼ਨ ਕਰਕੇ, ਤਾਂ ਇੱਕ ਵਾਰੀ ਫਿਰ ਦੁਬਾਰਾ ਇਕੱਠੇ ਹੋਈਏ ਸਾਰੇ।
ਹਾਂ ਜੀ ਬਾਈ, ਤੁਸੀਂ ਵੀ PUSU ਦੇ ਨਾਲ ਹੀ ਸੰਬੰਧਿਤ ਰਹੇ ਹੋ।
ਹਾਂਜੀ ਬਾਈ ਜੀ, ਮੈਂ ਮੈਂ ਤੇ ਬਿੱਲੇ ਹੁਣੀ ਅਸੀਂ ਇਕੱਠਿਆਂ ਨੇ ਲਾਅ ਦੀ ਪੜ੍ਹਾਈ ਅਸੀਂ ਇਕੱਠਿਆਂ ਨੇ ਕੀਤੀ ਸੀ। ਮੈਂ ਉਸ ਤੋਂ ਬਾਅਦ ਦੇ ਵਿੱਚ ਹੁਣ ਵਕਾਲਤ ਕਰਦਾ ਹੈਗਾ ਮੋਗੇ ਡਿਸਟ੍ਰਿਕਟ ਦੇ ਵਿੱਚ, ਅਤੇ ਬਸ PUSU ਕਰਕੇ ਇੱਥੇ ਆਏ ਹਾਂ ਜੀ। ਇਲੈਕਸ਼ਨ ਦਾ ਦੌਰ ਸੀ ਔਰ ਸਾਰੇ ਪੁਰਾਣੇ ਦੋਸਤਾਂ ਮਿੱਤਰਾਂ ਨਾਲ, ਭਰਾਵਾਂ ਨਾਲ ਮਿਲ ਕੇ ਜਿੰਨਾ ਵੱਧ ਤੋਂ ਵੱਧ ਕੰਗ ਸਾਹਿਬ ਲਈ ਕੰਮ ਕਰ ਸਕਦੇ ਸੀ ਉਹਨਾਂ ਕੰਮ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰਮਾਤਮਾ ਨੇ ਬਹੁਤ ਸੋਹਣਾ ਫਲ ਦਿੱਤਾ ਹੈਗਾ ਕਿ ਸਾਡਾ ਵੀਰ ਜੋ Punjab ਯੂਨੀਵਰਸਿਟੀ ਦੀ ਆਵਾਜ਼ ਸੀ, ਅੱਜ ਉਹ ਐਮ ਪੀ ਬਣ ਕੇ Punjab ਦੀ ਸੰਸਦ, ਹਿੰਦੁਸਤਾਨ ਦੀ ਸੰਸਦ ਦੇ ਵਿੱਚ ਗੂੰਜੂਗੀ। ਸਾਨੂੰ ਇਹ ਚੀਜ਼ ਦਾ ਬਹੁਤ ਵੱਡਾ ਮਾਣ ਹੈ। PUSU ਨੇ ਸਾਨੂੰ ਬੜਾ ਇਸ ਚੀਜ਼ 'ਤੇ ਮਾਣ ਹੈ ਕਿ ਸਟੂਡੈਂਟ ਯੂਨੀਅਨ ਲੀਡਰ ਸਾਡਾ ਕੱਲ੍ਹ ਨੂੰ ਪ- ਭਾਰਤ ਦੀ ਸੰਸਦ ਦੇ ਵਿੱਚ Punjab ਦੇ ਸਾਰੇ ਹੱਕਾਂ ਦੀ ਗੱਲ ਠੋਕ ਵਜਾ ਕੇ ਕਰੇਗਾ।
ਔਰ ਇੱਕ ਇਹ ਵੀ ਗੱਲ ਹੈ ਕਿ ਵਿਦਿਆਰਥੀ ਰਾਜਨੀਤੀ ਜਿਹੜਾ ਤੁਹਾਨੂੰ ਤਜਰਬਾ ਦਿੰਦੀ ਹੈ, ਇਹ ਜਿਹੜਾ ਕੁਝ ਸਿਖਾਉਂਦੀ ਹੈ, ਉਹ ਕਦੇ ਨਾ ਕਦੇ ਜ਼ਰੂਰ ਕੰਮ ਆਉਂਦਾ, ਕਿ ਇਹ ਨਹੀਂ ਕਿ ਉਹ ਅਜਾਇਆ ਨਹੀਂ ਗਿਆ। ਤੁਹਾਡਾ ਸਾਰੇ ਜਿਹੜੇ ਤਜਰਬਾ ਸੀਗਾ ਉਹ ਅੱਜ ਮੈਨੂੰ ਲੱਗਦਾ ਬਹੁਤ ਕੰਮ ਆਇਆ।
ਨਹੀਂ ਨਹੀਂ, ਬਿਲਕੁਲ ਕੰਮ ਆਉਂਦਾ ਵੀਰੇ। ਪਹਿਲੀ ਗੱਲ ਤਾਂ ਇਹ ਹੁੰਦੀ ਹੈ, ਦੇਖੋ ਜਦੋਂ ਕੋਈ ਇਹੋ ਜਿਹਾ ਮਾਹੌਲ ਹੁੰਦਾ ਨਾ ਇਲੈਕਸ਼ਨ ਦਾ, ਇੱਕ ਜਿਹੜਾ ਆਪਣਾ ਨੇਤਾ ਹੁੰਦਾ ਉਹ ਹਰ ਥਾਂ ਨਹੀਂ ਜਾ ਸਕਦਾ, ਆਪਾਂ ਨੂੰ ਉਹਦੀ ਕਮੀ ਹੈ ਜਿਹੜੀ ਉਹ ਪੂਰੀ ਕਰਨੀ ਪੈਣੀ ਹੈ ਨਾ। ਬਹੁਤ ਵੱਡਾ ਬਹੁਤ ਵੱਡਾ ਹਲਕਾ ਇੱਥੋਂ ਲੈ ਕੇ ਨੈਣਾ ਦੇਵੀ ਤੱਕ ਹੈ, ਇੱਧਰੋਂ ਫਗਵਾੜੇ ਤੱਕ ਚੱਲ ਜਾਂਦਾ ਨਾ ਚੰਡੀਗੜ੍ਹ ਤੋਂ, ਤਾਂ ਇਹ ਦੇਖੋ ਤੁਸੀਂ ਉਹਦੀ ਕਮੀ ਪੂਰੀ ਕਰਨੀ ਆਪਾਂ ਆਪਾਂ ਲੋਕਾਂ ਨੂੰ ਸੰਭਾਲਣਾ। ਦੂਜੀ ਗੱਲ ਇੱਕ ਕੀ ਹੁੰਦਾ, ਜਿਹੜੀ ਟੀਮ ਹੁੰਦੀ ਹੈ ਨਾ, ਤੁਹਾਡੀ ਟੀਮ ਦਾ ਫਰਜ਼ ਇਹ ਹੁੰਦਾ ਵੀ ਤੁਸੀਂ ਲੋਕਾਂ ਨੂੰ ਮਿਲਾਉਣਾ ਹੈ, ਤੁਸੀਂ ਆਪ ਨਹੀਂ ਵਿੱਚ ਵੱਜੀ ਜਾਣਾ ਹਨਾ। ਕਈ ਥਾਵਾਂ ਤੇ ਆਦਤ ਹੁੰਦੀ ਨਾ ਲੋਕਾਂ ਦੀ ਵੀ ਮੇਰੇ ਨਾਲ ਰਹਿਣ, ਮੈਂ ਨਾਲ ਹੋਊਂਗਾ ਹਨਾ। ਤਾਂ ਸਾਡੇ ਸਾਰੇ ਬੰਦੇ ਯੂਨੀਵਰਸਿਟੀ ਕਰਕੇ ਸਿੱਖੇ ਹੋਏ ਸੀ ਸਾਰੀਆਂ ਚੀਜ਼ਾਂ, ਮਤਲਬ ਸਾਡੇ ਬੰਦੇ ਤੁਹਾਨੂੰ ਕਿਸੇ ਫੋਟੋ 'ਚ ਨਹੀਂ ਮਿਲਣਗੇ, ਮਤਲਬ ਇਹ ਬਹੁਤ ਵੱਡੀ ਗੱਲ ਹੁੰਦੀ ਹੈ ਨਾ, ਇੱਕ ਇੱਕ ਤੁਹਾਡੀ ਪਰਸਨਲ ਟੀਮ ਹੈ, ਇੱਕ ਤੁਹਾਡੀ ਪਾਰਟੀ ਹੈ, ਸੰਗਠਨ ਹੈ।
ਪਰਦੇ ਦੇ ਪਿੱਛੇ ਕੰਮ।
ਸੰਗਠਨ ਤੇ ਬੰਦਿਆਂ ਨਾਲ ਕਿਤੇ ਕੋਈ ਕਨਫਲਿਕਟ ਨਹੀਂ ਹੋਇਆ ਕਿਸੇ ਵੀ ਜਗ੍ਹਾ ਤੇ, ਸਗੋਂ ਸਾਡੇ ਸਾਰਾ ਇੰਨਾ ਵਧੀਆ ਤਾਲਮੇਲ ਬਣਿਆ, ਰਿਜ਼ਲਟ ਦੇ ਸਾਹਮਣੇ ਆ ਨਤੀਜੇ।
ਇਹ ਬਿਯੋਂਡ ਪਾਰਟੀ ਲਾਈਨ ਦਾ।
ਮੈਨੂੰ ਲੱਗਦਾ ਜਿਹੜਾ ਉਹ ਦਿਖਾਉਣਾ ਕਿ ਬਹੁਤ ਨੇੜੇ ਆ ਕਿਸੇ ਲੀਡਰ ਦੇ ਫੋਟੋਆਂ ਪਾਉਣ ਵਾਲਾ ਜਿਹੜਾ ਕਲਚਰ ਆ, ਠੀਕ ਆ, ਯੂਥ ਦੇ ਕੁਝ ਹਿੱਸੇ 'ਚ ਹੈਗਾ, ਪਰ ਮੈਨੂੰ ਲੱਗਦਾ ਜਿਹੜਾ ਅਸਲੀ ਗਰਾਊਂਡ ਤੇ ਕੰਮ ਕਰਨਾ ਉਹ ਤੁਸੀਂ ਕਰਕੇ ਦਿਖਾਇਆ।
ਹੁਣ ਥੋੜਾ ਲੇਟੈਸਟ ਐਗਜ਼ਾਮਪਲ ਦੱਸਦਾ। ਅੱਜ ਮੈਂ ਕੱਲ ਕੱਲ ਸੋਚਿਆ ਮੈਂ ਫੋਟੋ ਪਾ ਦਿਆਂ,
ਲੱਭੀ ਨਹੀਂ ਹੋਣੀ ਕੋਈ।
ਤੇ ਮੇਰੇ ਕੋਲ ਕੋਈ ਫੋਟੋ ਹੈ ਨਹੀਂ ਸੀਗੀ। ਅੱਜ ਆ ਕੇ ਸਵੇਰੇ ਮੈਂ ਫੋਟੋ ਫੋਟੋ ਖਿਚਾਈ ਆ ਤੇ ਉਹ ਫੋਟੋ ਪਾਈ ਆ, ਹੈ ਹੀ ਨਹੀਂ ਫੋਟੋ।
ਮੇਰੇ ਕੋਲ ਵੀ ਜਿੰਨੀਆਂ ਪੁਰਾਣੀਆਂ ਨੇ ਸਾਰੀਆਂ
ਅੱਛਾ, ਤੁਸੀਂ ਪੂਰਾ ਪੂਰਾ ਮਹੀਨਾ
ਸਾਰੀਆਂ university
Because ਨਾ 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 ਨਾ
campaign ਕੀਤੀ ਨਾਲ ਔਰ ਤੁਸੀਂ ਫੋਟੋ ਨਹੀਂ ਕਰਾਈ?
ਵੀਰੇ, ਡੇਢ ਮਹੀਨਾ ਨਹੀਂ, ਡੇਢ ਮਹੀਨੇ ਤੋਂ ਵੀ ਸੱਠ ਦਿਨ ਤਾਂ ਹੋ ਹੀ ਗਏ ਆ।
ਨਾ ਨਾ ਅਸੀਂ ਡੇਢ ਮਹੀਨੇ ਤੋਂ ਜ਼ਿਆਦਾ ਅਸੀਂ ਆਪਦੇ ਘਰ ਛੱਡੇ ਹੋਏ ਨੇ।
ਚਾਰ ਤਰੀਕ ਨੂੰ ਪਹਿਲਾ ਫੰਕਸ਼ਨ ਸੀਗਾ, ਚਾਰ ਨੂੰ ਸੱਠ ਦਿਨ ਤਾਂ ਹੋ ਹੀ ਗਏ, ਅੱਜ ਚਾਰ ਦਿਨ ਆ ਗਿਆ ਹਨਾ, ਰਿਜ਼ਲਟ ਆ ਗਿਆ।
ਕੱਲ ਕੱਲ ਅਸੀਂ ਕਾਊਂਟਿੰਗ ਏਜੰਟ ਸੀਗੇ, ਕਾਊਂਟਿੰਗ ਦੇ ਵਿੱਚ ਸੀ। ਜਦੋਂ ਦੇ ਕੰਗ ਸਾਹਿਬ ਜਿੱਤੇ ਆ, ਜਸ਼ਨ ਮਨਾ ਰਹੇ ਆ, ਲੋਕ ਬਹੁਤ ਆ ਰਹੇ ਆ, ਪਰ ਹਾਲੇ ਤੱਕ ਅਸੀਂ ਕੰਗ ਸਾਹਿਬ ਨੂੰ ਮਿਲੇ ਨਹੀਂ। ਸਾਡੀ ਜਿਹੜੀ ਟੀਮ ਆ, ਅਸੀਂ ਪਰਦੇ ਦੇ ਪਿੱਛੇ ਲੱਗ ਕੇ ਕੰਮ ਕਰ ਰਹੇ ਆ। ਬਾਕੀ ਕੰਗ ਸਾਹਿਬ ਦੇ ਬਾਰੇ ਜੇ ਆਪਾਂ ਗੱਲ ਕਰ ਰਹੇ ਆ ਵੀ ਉਹਨਾਂ ਲਈ ਰਾਜਨੀਤੀ ਧੰਦਾ ਨਹੀਂ ਹੈ। ਜੇ ਪੈਸਾ ਕਮਾਉਣਾ ਹੁੰਦਾ ਤਾਂ ਉਹ ਭਾਜਪਾ ਦੇ ਵਿੱਚ ਹੀ ਬਿੱਲਾਂ ਨੂੰ ਡਿਫੈਂਡ ਕਰ ਦਿੰਦੇ।
ਹੂੰ ਤੇ ਉਹ ਇੱਕ ਇਹੋ ਜਿਹੇ ਇਹੋ ਜਿਹੇ ਬੁਲਾਰੇ ਸੀ, ਉਹ ਕਰ ਸਕਦੇ ਸੀ, ਕਿਸੇ ਤੋਂ ਨਹੀਂ ਹੋਏ।
ਬੜੇ ਵੱਡੇ ਆਫਰ ਆਏ ਸੀ, ਪਾਰਟੀ ਨਾ ਛੱਡੋ, ਠੀਕ ਹੈ। ਹਾਂ, ਤੇ ਹਾਂ, ਉਹ ਕਰ ਸਕਦੇ।
ਹਾਲਾਂਕਿ ਉਹ ਬਿੱਲ ਖਤਰਨਾਕ ਸੀਗੇ, ਪਰ ਤੁਹਾਨੂੰ ਪਤਾ ਰਾਜਨੀਤੀ ਆ, ਹਰ ਚੀਜ਼ ਦੇ ਦੋ ਪੱਖ ਹੁੰਦੇ ਆ।
ਹਾਂ, ਤੇ
ਜੇ ਉਹ ਚਾਹੁੰਦੇ ਤਾਂ ਉਹ ਕਰ ਸਕਦੇ ਸੀ।
ਤੋੜ ਮਰੋੜ ਕੇ ਪੇਸ਼ ਕਰਨਾ
ਅਬ ਮਤਲਬ
ਕਰ
ਕਰਨਾ ਹੁੰਦਾ ਤਾਂ ਹੋ ਸਕਦਾ ਸੀ।
ਕੰਗ ਸਾਹਿਬ
ਇੰਟਰਪ੍ਰੀਟੇਸ਼ਨ ਹੀ ਹੁੰਦੀ ਹੈ ਨਾ ਪੋਲਿਟਿਕਸ, ਹੋਰ ਕੀ
ਇੰਟਰਪ੍ਰੀਟੇਸ਼ਨ, ਬਿਲਕੁਲ
ਕੰਗ ਸਾਹਿਬ ਦਾ ਕਿਰਦਾਰ ਹੈਗਾ ਜੀ, ਉਹ ਮਤਲਬ ਮੁੱਦਿਆਂ ਦੀ ਰਾਜਨੀਤੀ ਕਰਦੇ ਸ਼ੁਰੂ ਤੋਂ ਹੀ।
ਹੁੰਦਾ ਰਾਜਨੀਤੀ 'ਚ।
ਲੋਕ ਉਹਨਾਂ ਨਾਲ ਕਿਉਂ ਜੁੜੇ ਹੋਏ? Because ਉਹ ਸ਼ੁਰੂ ਤੋਂ ਹੀ, ਜਦੋਂ ਤੁਸੀਂ ਲਾਓ, ਜਦੋਂ ਯੂਨੀਵਰਸਿਟੀ ਆਏ ਤਾਂ ਉਹਨਾਂ ਨੇ ਸ਼ੁਰੂ ਤੋਂ ਮੁੱਦਿਆਂ ਦੀ ਰਾਜਨੀਤੀ ਸ਼ੁਰੂ ਕੀਤੀ। ਆਪਣੇ ਯੂਨੀਵਰਸਿਟੀ ਦੇ ਵਿੱਚ ਗਰਲਜ਼ ਹੋਸਟਲਸ ਨੇ, ਉਹ ਛੇ ਸੱਤ ਮੰਜ਼ਲਾਂ ਉਹਨਾਂ ਦੀਆਂ ਹੈਗੀਆਂ, ਤਾਂ ਉਹਦੇ ਵਿੱਚ ਉਸ ਟਾਈਮ ਲਿਫਟ ਨਹੀਂ ਸੀ, ਲਿਫਟ ਦੀ ਪ੍ਰੋਵੀਜ਼ਨ ਵੀ ਨਹੀਂ ਸੀ। ਤਾਂ ਉਹਨਾਂ ਨੇ ਉਹ ਚੀਜ਼ ਪਹਿਲਾਂ ਮਤਲਬ ਉਹ ਮੁੱਦਾ ਲੈ ਕੇ ਗਏ, ਵਾਅਦਾ ਕੀਤਾ।
ਵਾਅਦਾ ਕੀਤਾ,
ਫਿਰ ਕਹਿੰਦੇ ਸੀ ਕਿ ਨੈਕਸਟ ਟਾਈਮ ਮੈਂ ਤਾਂ ਆਉਂਗਾ ਇਫ ਮੈਂ ਇਹ ਮਤਲਬ ਲਿਫਟ ਲਵਾ ਦੂੰਗਾ। ਤਾਂ ਨੈਕਸਟ ਟਾਈਮ ਉਹ ਬਾਏ ਹੁੱਕ ਔਰ ਕਰੁੱਕ ਉਹਨੂੰ ਮੈਨੇਜ ਕਰਕੇ ਉੱਥੇ ਲਿਫਟ ਦਾ ਨੀਂਹ ਪੱਥਰ ਰੱਖ ਕੇ, ਤੇ ਉਹ ਲਿਫਟ ਅੱਜ ਵੀ ਚੱਲ ਰਹੀ ਹੈ। ਤੁਸੀਂ ਯੂਨੀਵਰਸਿਟੀ ਦੇ ਵਿੱਚ ਕਿਸੇ ਨੂੰ ਪੁੱਛ।
ਉਹ ਕਟਿੰਗਸ ਪਈਆਂ ਨੇ ਅਖਬਾਰਾਂ ਦੀਆਂ, ਤੁਹਾਨੂੰ ਤੁਹਾਨੂੰ ਸਾਰੀਆਂ ਦੇਵਾਂਗੇ, ਤੁਸੀਂ ਚਲਾਇਓ।
ਬਿਲਕੁਲ ਬਿਲਕੁਲ ਮੈਂ ਮੈਂ ਮੇਰੀ ਗੱਲ ਹੁੰਦੀ ਹੈ ਤਾਂ ਮੈਂ ਜੀ
ਹਾਂ, ਜੋ ਵੀ ਸਾਡੀਆਂ ਪੁਰਾਣੀਆਂ ਕਟਿੰਗਸ ਹੈਗੀਆਂ ਦੇਵਾਂਗੇ ਤੁਹਾਨੂੰ, ਚਲਾਇਓ।
ਔਰ ਇਹਦੇ ਨਾਲ ਜਿਹੜਾ ਵਿਦਿਆਰਥੀ ਰਾਜਨੀਤੀ ਸ਼ੁਰੂ ਕਰਨ ਦੀ ਵੀ ਗੱਲ ਤੁਸੀਂ Punjab ਦੇ ਵਿੱਚ ਕਰੋਗੇ, ਹਾਲਾਂਕਿ ਯੂਥ ਬਹੁਤ ਬਾਹਰ ਜਾ ਰਿਹਾ, ਜਿਹੜਾ ਪ੍ਰਵਾਸ ਆ ਉਹ ਹੋ ਰਿਹਾ,
ਪਤਾ ਕੀ ਗੱਲ ਹੈ ਵੀਰੇ, ਅਸਲ ਦੇ ਵਿੱਚ ਨਾ ਜਿਹੜੀ ਵਿਦਿਆਰਥੀ ਰਾਜਨੀਤੀ ਆ, ਇਹਨੂੰ ਇੰਨਾ ਬਦਨਾਮ ਕਰ ਦਿੱਤਾ ਗਿਆ ਕਿ ਲੜਾਈਆਂ ਹੁੰਦੀਆਂ ਨੇ ਜੀ, ਮੁੰਡੇ ਵਿਗੜ ਜਾਂਦੇ ਆ ਜੀ, ਇਹ ਹੋ ਜਾਂਦਾ ਹਨਾ। ਮੈਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਹਰ ਚੀਜ਼ ਦੋ ਪਹਿਲੂ ਹੁੰਦੇ ਆ, ਹਾਂ ਪੱਖੀ ਵੀ ਹੁੰਦਾ, ਨਾ ਪੱਖੀ ਵੀ ਹੁੰਦਾ। ਜਿਹੜਾ ਨਾ ਪੱਖੀ ਪਹਿਲੂ ਆ, ਇਹ ਜ਼ਰੂਰ ਹੈ ਜਿਹੜੀਆਂ ਰਾਜਨੀਤਿਕ ਪਾਰਟੀਆਂ ਨੇ, ਜਿਵੇਂ ਖਾਸ ਤੌਰ ਤੇ ਰਵਾਇਤੀ ਪਾਰਟੀਆਂ ਸੀ, ਉਹ ਵਰਤਦੀਆਂ ਸੀ, ਉਹ ਮੁੰਡਿਆਂ ਨੂੰ ਇਕੱਠ ਕਰਨ ਲਈ ਵਰਤਦੀਆਂ ਸੀ ਨਾ, ਸਭ ਕੁਝ ਹੁੰਦਾ ਸੀ, ਉਹਨਾਂ ਨਾਲ ਕਲੇਸ਼ ਵੀ ਹੁੰਦੇ ਸੀ, ਪਰਚੇ ਵੀ, ਸਭ ਕੁਝ ਹੁੰਦਾ ਸੀ ਨਾ। ਪਰ ਜਿਹੜਾ ਇਹਦਾ ਹਾਂ ਪੱਖੀ ਪਹਿਲੂ ਆ ਨਾ, ਉਹ ਬਹੁਤ ਵੱਡਾ, ਕਿਉਂਕਿ ਬੰਦਾ ਸਮਾਜ ਲਈ ਕੁਝ ਕਰਨਾ ਸਿੱਖਦਾ।
ਕਿਉਂਕਿ ਚੰਗੀ ਜਿਹੜਾ
ਜਦੋਂ ਦਾ ਇੰਟਰਨੈਟ ਦਾ ਜ਼ਮਾਨਾ ਆਇਆ ਤੁਹਾਡੇ ਸਾਹਮਣੇ ਆ ਨਾ, ਹਰ ਬੰਦਾ ਨਿੱਜ ਤੱਕ ਸੀਮਿਤ ਹੋ ਗਿਆ। ਹਰ ਬੰਦੇ ਨੂੰ ਇਹ ਹੁੰਦਾ ਵੀ ਮੇਰਾ ਆਪਣਾ ਚੱਲੀ ਜਾ ਰਿਹਾ ਨਾ, ਜੇ ਮੈਨੂੰ ਕਿਸੇ ਨੇ ਅੱਠ ਵਜੇ ਵੀ ਫੋਨ ਕਰ ਲਿਆ, ਮੈਂ ਆਪਦੇ ਕੰਫਰਟ ਜ਼ੋਨ 'ਚ ਆ, ਮੈਂ ਸੁੱਤਾ ਹੋਇਆ, ਮੈਂ ਨਹੀਂ ਚੱਕੂੰਗਾ। ਸਮਾਜ ਲਈ ਜਿਉਣਾ ਜਿਹੜਾ, ਇੱਕ ਤਾਂ ਕਿਸਾਨ ਅੰਦੋਲਨ ਨੇ ਸਿਖਾਇਆ ਲੋਕਾਂ ਨੂੰ, ਦੂ- ਦੂਜੀ ਗੱਲ, ਜਿਹੜੀ ਵਿ- ਵਿਦਿਆਰਥੀ ਰਾਜਨੀਤੀ ਆ, ਸਟੂਡੈਂਟ ਪੋਲਿਟਿਕਸ ਆ, ਇਹ ਸਿਖਾਉਂਦੀ ਆ ਬੰਦਿਆਂ ਨੂੰ ਵੀ ਦੂਜਿਆਂ ਲਈ ਕਿਵੇਂ ਜਿਉਣਾ। ਤੁਸੀਂ ਆਪਣੀ ਪੜ੍ਹਾਈ ਵੀ ਕਰਨੀ ਆ, ਤੁਸੀਂ ਇਹ ਵੀ ਮੈਨੇਜ ਕਰਨਾ, ਕਿਸੇ ਨੂੰ ਹੋਸਟਲ ਦਾ ਕੰਮ ਹੈ, ਉਹਦੀ ਦਿੱਕਤ ਆ, ਉਹ ਸੋਲਵ ਕਰਨੀ ਆ, ਯਾਰਾਂ ਦੋਸਤਾਂ ਪਿੱਛੇ ਖੜਨਾ, ਉਹ ਸਾਰਾ ਕੁਝ ਨਾ।
ਔਰ ਖਾਸ ਤੌਰ ਤੇ ਵਿ- ਵਿਦਿਆਰਥੀ ਰਾਜਨੀਤੀ, ਜੇ ਕੋਈ ਚਿਹਰਾ ਉੱਭਰ ਕੇ ਆਊਗਾ ਤਾਂ ਕਾਬਲੀਅਤ ਨਾਲ ਅੱਗੇ ਆਊਗਾ।
ਹਾਂ, ਦੇਖੋ ਜੀ, ਸਾਡੀ ਤਾਂ ਅਪੀਲ ਯੰਗਸਟਰਸ ਨੂੰ ਇਹੀ ਹੈ ਕਿ ਹਰ ਬੰਦਾ ਪੋਲੀਟੀਕਲ ਹੋਵੇ।
ਬਿਲਕੁਲ।
ਜੇ ਹਰ ਬੰਦਾ ਪੋਲੀਟੀਕਲ ਹੋਊਗਾ, ਯੰਗਸਟਰਸ ਅੱਗੇ ਆਉਣਗੇ, ਮੁੱਦਿਆਂ ਦੀ ਰਾਜਨੀਤੀ ਕਰੇ, ਨਾ ਕਿ ਆਪਾਂ ਇੱਕ ਪਾਰਟੀ ਲਾਈਨ। ਚਲੋ ਪਾਰਟੀਆਂ ਦੇ ਵਿੱਚ ਰਹੋ ਤੁਸੀਂ, ਬਟ ਆਪਾਂ ਨੂੰ ਸਭ ਤੋਂ ਵੱਧ ਹੈ ਕਿ ਆਪਾਂ ਨੂੰ ਮੁੱਦੇ ਲਿਆਉਣੇ ਚਾਹੀਦੇ, ਜਿਹੜੀ ਪ੍ਰੋਬਲਮ ਸਮਾਜ 'ਚ ਹੈਗੀਆਂ ਆਪਾਂ ਨੂੰ ਉਹ ਪ੍ਰੋਬਲਮਸ ਚੱਕਣੀਆਂ ਚਾਹੀਦੀਆਂ। ਤੇ ਹਰੇਕ ਯੰਗਸਟਰ ਨੂੰ ਮੇਰੀ ਅਪੀਲ ਹੈ ਕਿ ਉਹ ਆਪਣਾ ਰਾਜਨੀਤੀ ਦੇ ਵਿਓ- ਵਿੱਚ ਆਉਣ, ਕਿਉਂਕਿ ਸਾਡੇ ਕੰਗ ਸਾਹਿਬ ਵੀ ਰਾਜਨੀਤੀ ਦੇ ਵਿੱਚ ਇਹਨਾਂ ਦਾ ਕੋਈ, ਹਾਂ,
ਆਈ ਇਲੈਕਸ਼ਨ ਹੀ ਨਾ ਹੋਣ ਦਿੰਦੇ ਬਾਈ ਉਹ।
ਚਲੋ ਜੀ, ਅੱਗੇ ਗਏ ਆ
ਕੰਗ ਸਾਹਿਬ ਵੀ ਉੱਥੋਂ ਹੀ, ਮਤਲਬ ਵਿਦਿਆਰਥੀਆਂ ਰਾਜਨੀਤੀ ਚੋਂ ਹੀ ਨਿਕਲੇ ਹੋਏ ਨੇ, ਠੀਕ ਹੈ ਨਾ?
ਵੀਰੇ, ਆ ਮਤਲਬ Punjab ਯੂਨੀਵਰਸਿਟੀ ਦੀ ਬਹੁਤ ਵੱਡੀ ਇੱਕ ਬਹੁਤ ਵੱਡਾ ਇੱਕ ਮਾਣ ਵਾਲੀ ਗੱਲ ਹੈ ਕਿ ਐਡੇ ਵੱਡੇ ਵੱਡੇ ਨਾਂ Punjab ਯੂਨੀਵਰਸਿਟੀ ਦੇਸ਼ ਦੀ ਸਿਆਸਤ ਨੂੰ, Punjab ਦੀ ਨੂੰ ਨਹੀਂ, ਦੇਸ਼ ਨੂੰ, ਕਿਉਂਕਿ ਹੁਣ ਵੀ ਅ, ਬਿਹਾਰ ਦੀ ਸਾਰਨ ਸੀਟ ਹੈ ਜਿੱਥੋਂ ਰੂਡੀ ਸਾਹਿਬ ਜਿੱਤੇ ਨੇ, ਉਹ ਵੀ ਪੀਯੂ ਅਲਮਨਾਈ ਨੇ, ਪੁੱਸੂ ਦੇ ਨੇ, ਠੀਕ ਹੈ ਜੀ।
ਪੁਸੂ ਦੇ ਨੇ।
ਮਨੀਸ਼ ਤਿਵਾੜੀ ਜਿੱਤੇ ਨੇ, ਸੁਸ਼ਮਾ ਸਵਰਾਜ ਜੀ ਸੀਗੇ, ਡਾਕਟਰ ਮਨਮੋਹਨ ਸਿੰਘ ਇੱਥੋਂ ਦੇ ਪੜ੍ਹੇ ਹੋਏ ਸੀ, ਸੁਖਬੀਰ ਬਾਦਲ ਜੀ ਨੇ, ਬੜੇ ਵੱਡੇ ਵੱਡੇ ਨਾਂ Punjab ਦੀ ਸਿਆਸਤ ਨੂੰ ਪੀਯੂ ਨੇ ਦਿੱਤੇ ਨੇ।
Punjab ਯੂਨੀਵਰਸਿਟੀ।
ਤਾਂ ਇਹ ਸਿਲਸਿਲਾ ਅੱਗੇ ਚੱਲਦਾ ਰਹੇ, ਚੰਗੀ ਗੱਲ ਹੈ,
ਔਰ ਚਲੋ ਜੀ, ਬਿਲਕੁਲ। ਤਾਂ ਹੁਣ ਅ, ਅੱਗੇ ਗੱਲ ਮਾਲਵਿੰਦਰ ਸਿੰਘ ਕੰਗ ਹਰਾਂ ਤੇ ਖੜੀ ਹੈ, ਉਹਨਾਂ ਦੀ ਪਰਫਾਰਮੈਂਸ ਤੇ ਪਾਰਲੀਮੈਂਟ ਦੇ ਵਿੱਚ ਕਿਸ ਤਰ੍ਹਾਂ ਦੀ ਰਹੇਗੀ। ਪਰ ਇਹ ਸਾਰੇ ਦੋਸਤ ਫਰੇਮ ਦੇ ਵਿੱਚ ਸਾਡੇ ਕੋਲੇ ਘੱਟ ਨੇ, ਇੱਥੇ ਆਫਿਸ ਦੇ ਵਿੱਚ ਘੱਟ ਨੇ, ਪਰ ਲਗਭਗ ਸੌ ਤੋਂ ਡੇਢ ਸੌ ਜਿਹੜੇ ਉਹਨਾਂ ਦੇ ਪੁਰਾਣੇ ਅ, ਗਏ ਹੋਏ ਆ।
ਕਿਉਂਕਿ ਜਸ਼ਨ ਦਾ ਮਾਹੌਲ ਹੈ ਨਾ ਅੱਜ ਫਿਰ ਸਾਰੇ, ਕਿਉਂਕਿ ਜਸ਼ਨ ਦਾ ਮਾਹੌਲ ਹੈ ਅੱਜ, ਉਹ ਸਾਰੇ ਇੱਧਰ ਉੱਧਰ ਹੋਏ ਹੋਏ ਨੇ।
ਤਾਂ ਪਹਿਲਾਂ ਜਿਹੜਾ ਡੇਢ ਸੌ ਅ, ਜਿਹੜੇ ਦੋਸਤ ਨੇ ਉਹਨਾਂ ਦੇ ਪੁਰਾਣੇ PUSU ਪਾਰਟੀ ਦੇ ਨਾਲ ਜਿਹੜੇ ਜੋ ਉੱਥੋਂ ਜੁੜੇ ਹੋਏ ਸੀ, ਉਹਨਾਂ ਦੇ ਨਾਲ ਕਾਲਜ ਲੁਧਿਆਣਾ ਦੇ ਵਿੱਚ ਜਿੱਥੇ ਉਹ ਪੜ੍ਹੇ ਨੇ ਉੱਥੋਂ ਜੁੜੇ ਹੋਏ ਸੀ, ਉਹਨਾਂ ਨੇ ਪੂਰੀ ਕੰਪੇਨ ਆ ਜਿਹੜੀ ਮੈਨੇਜ ਕੀਤੀ। ਕੰਪੇਨ ਦੇ ਵਿੱਚ ਜਿਹੜੀ ਮਾਲਵਿੰਦਰ ਸਿੰਘ ਕੰਗ ਦੀ ਮਦਦ ਦੇ ਕਰਨ ਦੇ ਜੀ
ਮੈਂ ਮਾਫੀ ਚਾਹੁੰਦਾ, ਮੈਂ ਤੁਹਾਡੀ ਇੱਕ ਛੋਟੀ ਇੱਕ ਇੱਕ ਗੱਲ ਕੱਟਣੀ ਚਾਹੁੰਦਾ। ਇਹਨਾਂ ਦੇ ਵਿੱਚੋਂ ਬਹੁਤੇ ਬੰਦੇ ਰਾਜਨੀਤਿਕ ਪਾਰਟੀਆਂ ਨਾਲ ਜੁੜੇ ਹੋਏ ਨੇ ਆਲਰੇਡੀ, ਦੂਜੀਆਂ ਨਾਲ ਸਾਰਾ ਕੁਝ ਸੈਕਰੀਫਾਈਸ ਕਰਕੇ, ਕਿਸੇ ਨੂੰ ਕੋਈ ਪੋਲੀਟੀਕਲ ਪਾਰਟੀ ਦਾ ਨਹੀਂ ਹੈ।
ਆਪਣੇ ਛੱਡ ਕੇ ਆਏ ਨੇ।
ਅਸੀਂ ਵੀ ਲੋਕਾਂ ਨੂੰ ਜਵਾਬ ਦੇ ਰਹੇ ਹਾਂ, ਅਗਲਾ ਕਹਿੰਦਾ ਤੁਸੀਂ ਐਂ ਕਰਦੇ ਹੋ ਜੀ, ਅਸੀਂ ਕਿਹਾ ਸਾਡਾ ਭਰਾ ਵੱਡਾ। ਮਤਲਬ ਮੇਰੇ ਹਿਸਾਬ ਨਾਲ ਭਾਈਚਾਰਾ ਜਿਹੜਾ ਉਹ ਸਭ ਤੋਂ ਪਹਿਲਾਂ ਹੋਣਾ ਚਾਹੀਦਾ, ਬਾਕੀ ਚੀਜ਼ਾਂ ਬਾਅਦ ਚ ਨੇ ਸਾਰੀਆਂ।
ਬਿਲਕੁਲ ਜੀ, ਤਾਂ ਭਾਈਚਾਰਾ ਜਿਹੜਾ ਮਾਲਵਿੰਦਰ ਸਿੰਘ ਕੰਗ ਹਰਾਂ ਨੂੰ ਪਾਰਲੀਮੈਂਟ ਪਹੁੰਚਾਉਣ ਦੇ ਵਿੱਚ ਸਹਾਈ ਹੋਇਆ ਔਰ ਹੁਣ ਉਹ ਜਿਹੜਾ ਮੈਂਬਰ ਪਾਰਲੀਮੈਂਟ ਨੇ। ਔਰ ਇਹਨਾਂ ਸਾਰੇ ਦੋਸਤਾਂ ਨੇ, ਜਿਸ ਤਰ੍ਹਾਂ ਬਿੱਲੇ ਨੇ ਦੱਸਿਆ ਕਿ ਆਪਣੀਆਂ ਆਪਣੀਆਂ ਪਾਰਟੀਆਂ ਨੂੰ ਛੱਡ ਕੇ ਵੀ ਉਹ ਕਹਿੰਦੇ ਕਿ ਅਸੀਂ ਇੱਕ ਚੰਗਾ ਉਮੀਦਵਾਰ ਚੁਣਨਾ ਤੇ ਆਪਣੀ ਯਾਰੀ ਨਿਭਾਉਣ ਦੇ ਲਈ, ਦੋਸਤੀ ਨਿਭਾਉਣ ਦੇ ਲਈ ਅਨੰਦਪੁਰ ਲੋਕ ਸਭਾ ਦੇ ਵਿੱਚ ਇਹ ਸਾਰੇ ਦੋਸਤ ਉਹਨਾਂ ਦੀ ਕੰਪੇਨ ਦੇ ਵਿੱਚ ਲੱਗੇ ਰਹੇ ਤੇ ਅੰਤ ਇਹਨਾਂ ਦੀ ਜਿਹੜੀ ਜਿੱਤ ਆ ਉਹ ਹੋਈ ਹੈ। ਕੈਮਰੇ ਤੇ ਮੇਰਾ ਸਾਥ ਦੇ ਰਹੇ ਸੀ ਸੁਨੀਲ, ਮੈਂ ਮਨਪ੍ਰੀਤ ਸਿੰਘ, scroll punjab ਟੀਵੀ ਦੇ ਲਈ। ਧੰਨਵਾਦ।